ਹੁਣ ਆ ਜਾਓਗੇ ਦੇ ਕੇ ਸਮਾਨ ਇਹ?
ਨਹੀਂ, ਅਸੀਂ ਨਹੀਂ ਆਉਣਾ। ਅਸੀਂ ਮਰਨਾ ਮਨਜ਼ੂਰ, ਅਸੀਂ ਨਹੀਂ ਆਉਣਾ।
ਆ ਕਿਉਂ ਨਹੀਂ ਰਹੇ?
ਨਹੀਂ ਰਿਹਾ ਤੇ।
ਹਾਂਜੀ।
ਜੀ ਕੇ ਕੀ ਕਰਨਾ? ਹੁਣ ਜੂ ਮਾਰ ਦਿੱਤਾ ਤੇ ਉਦੋਂ ਮਾਰ ਦਿੰਦੇ ਤੇ ਅਸੀਂ ਨਾ ਬਚਦੇ ਆਪੇ। ਹਾਂ, ਹੁਣ ਵੀ ਛੱਡ ਦੇਣ, ਹੁਣ ਵੀ ਛੱਡ ਦੇਣ, ਮਰ ਤੇ ਗਏ ਆਂ।
ਤੇ ਆਹ ਜਿਹੜੇ ਸਾਰੇ ਲੋਕ ਨੇ, ਇਹਨਾਂ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ। ਇਹ ਇੱਥੇ ਵੱਖ-ਵੱਖ ਪਿੰਡਾਂ ਦੇ ਲੋਕ ਨੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੌਣ ਲੈ ਕੇ ਆਇਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਸੁਖਵਿੰਦਰ ਸਿੰਘ, ਪਿੰਡ ਧੀਰਾ ਖਾਰਾ ਜੀ।
ਤੇ ਕਿੱਦਣ ਦਾ ਪਾਣੀ ਵੜਿਆ ਤੁਹਾਡੇ ਪਿੰਡ?
ਪਾਣੀ 1 ਤਰੀਕ ਦਾ ਆਇਆ ਜੀ।
1 ਤਰੀਕ ਦਾ ਆਇਆ, 1 ਅਗਸਤ ਦਾ?
ਹਾਂਜੀ।
ਤੇ ਅੱਜ ਤੇ 30 ਤਰੀਕ ਹੋ ਗਈ ਹੈ, ਮਹੀਨਾ ਹੋ ਗਿਆ।
ਹਾਂਜੀ, ਮਹੀਨਾ ਹੋ ਗਿਆ ਜੀ।
ਤੇ ਫਿਰ ਹੁਣ ਨਿਕਲੇ ਹੋ?
ਹਾਂਜੀ।
ਕਿਉਂ, ਆਇਆ ਨਹੀਂ ਕੋਈ?
ਨਹੀਂ, ਉੱਥੇ ਮਤਲਬ ਗਏ ਸੀਗੇ, ਸਰਪੰਚ ਸਾਹਿਬ ਵੀ ਗਏ ਆ, ਮਤਲਬ ਉਹ ਵੀ ਪਹੁੰਚਦੇ ਆ, ਪਰ ਮਤਲਬ ਕੋਈ ਰਾਸ਼ਨ ਰੂਸ਼ਨ ਹੋਰ ਕੁਛ ਨਹੀਂ ਪਹੁੰਚ ਰਿਹਾ। ਤੇ ਉੱਥੇ ਮਤਲਬ ਦਰਿਆ ਦੀ ਢਾਹ ਲੱਗੀ ਆ, ਕਮਰਿਆਂ ਦੇ ਕੋਲ ਆ ਚੁੱਕਾ ਦਰਿਆ।
ਅੱਛਾ, ਕਿੰਨਾ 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 ਪਾਣੀ ਵੜ ਗਿਆ ਘਰਾਂ 'ਚ? ਕਿੰਨੇ
ਪਾਣੀ 'ਚ ਹੋ ਗਿਆ 2, 3, 2.5, 2.5 ਫੁੱਟ।
ਅੰਦਰ ਵੜ ਗਿਆ ਅੰਦਰ?
ਹਾਂਜੀ, ਹਾਂਜੀ।
ਤੇ ਡੰਗਰ ਵੱਛਾ?
ਡੰਗਰ ਵੱਛਾ ਉੱਥੇ ਆ ਜੀ।
ਅੱਛਾ।
ਹਾਂਜੀ।
ਜੀ ਵੀ ਉਹ ਤੇ ਜੀ ਵੀ ਨੇ ਤੁਹਾਡੇ ਉੱਥੇ?
ਪਾਣੀ 'ਚ ਖੜੇ ਆ ਜੀ। ਹਾਂਜੀ, ਜੀ ਤੇ ਵੀ ਛੱਤਾਂ ਤੇ ਬੈਠੇ ਆ ਜੀ।
ਛੱਤਾਂ ਤੇ ਬੈਠੇ।
ਉਹ ਵੀ ਡੰਗਰਾਂ ਕਰਕੇ, ਪਸ਼ੂਆਂ ਕਰਕੇ ਰਹਿਣਾ ਪੈਂਦਾ ਹੈ ਉੱਥੇ। ਹਾਂਜੀ।
ਇੱਥੇ ਬਾਬਾ ਜੀ, ਇੱਥੇ ਭਗਵੰਤ ਮਾਨ ਵੀ ਆਏ ਸਨ, ਪਹਿਲਾਂ ਵੀ ਆਏ ਸਨ, ਹੁਣ ਵੀ ਕੋਈ ਸਰਕਾਰ ਦੀ ਮਦਦ ਆਈ ਤੁਹਾਨੂੰ?
ਨਹੀਂ ਜੀ, ਇੱਥੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ? ਅੱਛਾ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ? ਉੱਥੇ ਹੈਗੇ ਆ ਬੰਦੇ ਹੁਣ?
ਉੱਥੇ ਹੈਗੀਆਂ ਜਨਾਨੀਆਂ।
ਅੱਛਾ।
ਆਹ ਮੁੰਡਾ ਸਰਪੰਚ ਹੈ।
ਅੱਛਾ, ਇਹ ਵੀ ਸਰਪੰਚ, ਤੁਸੀਂ ਸਰਪੰਚ ਹੋ ਜੀ? ਨਹੀਂ, ਨਹੀਂ, ਤੁਸੀਂ ਗੱਲ ਦੱਸੋ ਨਾ, ਤੁਸੀਂ ਸਰਪੰਚ ਹੋ? ਨਹੀਂ, ਤੁਸੀਂ ਗੱਲ ਤਾਂ ਸੁਣ ਲਓ ਯਾਰ। ਉਹ ਦੇਖੋ, ਤੁਹਾਡੇ ਪਿੰਡ ਦੇ ਬੰਦੇ ਕਹਿ ਰਹੇ ਆ ਵੀ ਕੋਈ ਪਹੁੰਚਿਆ ਨਹੀਂ, ਤੁਸੀਂ ਗੱਲ ਨਹੀਂ ਸੁਣ ਰਹੇ।
ਸੁਣਦੇ ਇੱਕ ਮਿੰਟ ਯਾਰ, ਕੰਮ ਕਰ ਲੈਣ ਦੇ ਮੈਨੂੰ।
ਸੋ ਦੇਖੋ ਜੀ, ਇਹ ਨਹੀਂ, ਇਹ ਤੁਹਾਡੇ ਸਰਪੰਚ ਸਾਹਿਬ ਗੱਲ ਕਿਉਂ ਨਹੀਂ ਕਰ ਰਹੇ ਸਾਡੇ ਨਾਲ?
ਨਹੀਂ, ਉਹ ਮੁੰਡਾ ਹੀ ਆ ਮੇਰਾ, ਤੇ ਉਹ ਮੈਂ ਕਰਨ ਡਿਆ ਤੇ ਉਹ ਆਂਹਦਾ ਵੀ ਇਹ ਪਿਓ ਸਾਡਾ ਕਰਨ ਡਿਆ ਤੇ ਫਿਰ।
ਨਹੀਂ, ਨਹੀਂ, ਦੇਖੋ, ਗੱਲ ਹੁਣ ਇਹਨਾਂ ਦਾ ਨੁਕਸਾਨ ਹੋਇਆ ਹੋਇਆ, ਤੁਹਾਨੂੰ ਦਿਖ ਤਾਂ ਰਿਹਾ ਨਾ।
ਨਹੀਂ, ਨੁਕਸਾਨ ਜਾਂਦੇ ਕੱਢ ਕੇ ਲਿਆਂਦਾ ਇਹਨਾਂ ਨੂੰ।
ਸਰਪੰਚ ਸਾਹਿਬ ਨੂੰ ਵੀ ਉਹ ਤਾਂ ਜਾਂਦੇ ਆ, ਪਰ ਹੋਰ ਕੋਈ ਰਾਸ਼ਨ ਪਾਣੀ ਕੁਛ ਵੀ, ਡੰਗਰ ਭੁੱਖੇ, ਤੂੜੀ ਕੱਲੀ ਖਾਣ ਡਿਆ।
ਅੱਛਾ।
ਹਾਂਜੀ, ਹੋਰ ਕੁਛ ਵੀ ਨਹੀਂ
ਕੋਈ ਤੁਹਾਨੂੰ ਇਤਲਾਹ ਹੋਈ ਸੀ ਸਰ, ਆਪਣੇ ਉਹਦੇ ਵੱਲੋਂ, ਕੀ ਨਾਂ ਲਈਦਾ, ਸਰਕਾਰ ਵੱਲੋਂ ਕਿ ਇੱਥੇ ਹਾਰਡ ਸਿਚੁਏਸ਼ਨ ਆ ਰਹੀ ਹੈ ਜਾਂ ਕੋਈ ਫਲੱਡ ਸਿਚੁਏਸ਼ਨ ਹੈ, ਵੀ ਤੁਸੀਂ ਨਿਕਲੋ ਜਾਂ ਆਪਾਂ ਨਿਕਲਣਾ?
ਨਹੀਂ, ਉੱਤੋਂ ਨਹੀਂ ਕੋਈ ਵੀ ਆਰਡਰ ਹੋਇਆ। ਅੱਛਾ। ਇਹ ਤਾਂ ਹੁਣ ਹੀ ਆਏ ਨੇ, 2-3 ਦਿਨ ਹੋ ਗਏ ਆ।
2 ਦਿਨ।
ਹਾਂਜੀ।
ਤੇ ਉੱਥੇ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਫੈਲੀ ਹਜੇ, ਪਾਣੀ ਖੜਾ?
ਆ ਦਵਾਈ ਲੈਣ ਆਏ ਆ ਜੀ, ਹੁਣ ਵਾਪਸ ਫਿਰ ਜਾਣਾ ਪੈਣਾ, ਨਹੀਂ ਤਾਂ ਉੱਥੇ ਹੈਗਾ ਹੀ ਕੋਈ ਨਹੀਂ ਹੋਰ।
ਅੱਛਾ।
ਹਾਂਜੀ।
ਠੀਕ ਹੈ। ਤੇ ਪਿੰਡ 'ਚ ਹੋਰ ਕਿੰਨੇ ਕੁ ਲੋਕ ਨੇ ਟੋਟਲ ਜਿਹੜੇ ਹਜੇ ਉੱਥੇ ਹੀ ਨੇ?
ਅਜੇ ਤਾਂ ਬਹੁਤ।
ਉਹ ਤਾਂ ਮਤਲਬ ਬਹੁਤ ਦੋ ਤਿੰਨ ਤਿੰਨ ਜਣੇ ਹੈਗੇ ਆ, ਮਤਲਬ ਪਸ਼ੂਆਂ ਤੋਂ।
ਬਹੁਤ ਜ਼ਿਆਦਾ ਹੈ ਜੀ। ਡੰਗਰ ਆ ਨਾ, ਡੰਗਰ ਖੁੱਲ੍ਹ ਜਾਣ ਤੇ ਉਹ ਮੁੜ ਕੇ ਪਾਣੀ 'ਚ ਹੋ ਜਾਣ ਤੇ ਉਹ ਰੁੜ੍ਹ ਜਾਂਦੇ ਆ। ਉਹਨਾਂ ਕਿੱਲੇ ਪਟਾ ਲੈਣੇ ਆ, ਉਹਨਾਂ ਨੂੰ ਫਿਰ ਡਰਾ ਡਰੂ ਕੇ ਰੱਖੀਦਾ।
ਹਜੇ ਬੱਝੇ ਨੇ ਡੰਗਰ ਹੁਣ?
ਨਿਕਲਦੇ ਹੀ ਨਹੀਂ ਨਾ, ਹੁਣ ਪਾਣੀ ਜ਼ਿਆਦਾ ਹੋ ਗਿਆ।
ਠੀਕ ਹੈ। ਤੇ ਪੱਠੇ ਪੁੱਠੇ, ਤੂੜੀ ਤਾੜੀ ਦਾ ਕੀ ਬਣਿਆ?
ਤੂੜੀ ਪਾ ਦਈਦੀ ਆ।
ਤੂੜੀ ਬਚੀ ਅਜੇ?
ਬਾਬਿਆਂ ਨੇ ਦਿੱਤੀ ਆ, ਗਿੱਲੀ ਵੱਟੀ ਜੀ ਫਰੋਲ ਕੇ। ਅੱਛਾ। ਉਹਨਾਂ ਖਲ ਖੁਲ ਜਿਹੀ ਦਿੱਤੀ ਸੀ।
ਠੀਕ ਹੈ। ਤੇ ਤੁਸੀਂ ਕੀ ਕਰਦੇ ਹੋ ਕੰਮ?
ਅਸੀਂ ਬਸ ਖੇਤੀਬਾੜੀ।
ਖੇਤੀਬਾੜੀ ਕਰਦੇ ਹੋ।
ਇਹ ਰਾਜ ਸਿੰਘ ਨੇ।
ਤੇ ਹੁਣ ਮੰਨ ਲਓ ਇੰਨਾ ਤੁਹਾਡਾ ਨੁਕਸਾਨ ਹੋ ਗਿਆ, ਸਾਰੀ ਉਥਲ ਪੁਥਲ ਹੋ ਗਈ ਏ, ਕਿੰਨੀ ਦੇਰ 'ਚ ਇਹ ਸਿੱਧੇ ਹੋ ਗਏ, ਲੱਕ ਸਿੱਧਾ ਹੋਏਗਾ?
ਇਹ ਮੈਨੂੰ ਤਾਂ ਨਹੀਂ ਲੱਗਦਾ ਹੋ ਜਾਏਗਾ, ਜਿਵੇਂ ਮਤਲਬ ਸਾਡੇ ਮਨੇ ਉੱਧਰ ਢਾਹ ਲੱਗੀ ਆ।
ਅੱਛਾ।
ਹਾਂਜੀ।
ਜਦੋਂ 23 'ਚ ਆਇਆ ਸੀ ਉਦੋਂ ਵੀ ਨੁਕਸਾਨ ਹੋਇਆ ਸੀ?
ਸਾਰੀ ਗਈ ਦਰਿਆ ਦੇ ਵਿੱਚ ਹੀ।
ਅੱਛਾ।
ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਭਗਵੰਤ ਮਾਨ ਵੀ ਆਇਆ ਸੀ ਇੱਥੇ ਪਿਛਲੀ ਵਾਰ?
ਮਾਨ ਉਹ ਕੀ ਕਰਦਾ, ਕੁਛ ਵੀ ਨਹੀਂ।
ਕੁਛ ਵੀ ਨਹੀਂ।
ਬਸ ਕਹਿ ਕੇ ਚਲੇ ਜਾਂਦੇ ਆ, ਬਸ ਠੀਕ ਠਾਕ।
ਨਹੀਂ, ਕਹਿੰਦੇ ਮੁਰਗੀਆਂ ਦਾ ਵੀ ਦੇਵਾਂਗੇ, ਬੱਕਰੀਆਂ ਦਾ ਵੀ ਦੇਵਾਂਗੇ।
ਉਹ ਤਾਂ ਬਸ ਲਾਰੇ ਨੇ, ਜਿੰਨੇ ਮਰਜ਼ੀ ਲਾ ਜਾਓ।
ਅੱਛਾ।
ਨੌਕਰੀਆਂ ਵੀ ਆਂਹਦੇ ਦਿਆਂਗੇ।
ਤੇ ਮਿਲਿਆ ਮਿਲਿਆ ਕੁਛ ਨਹੀਂ?
ਕਿਸੇ ਨੂੰ ਨਾ ਨੌਕਰੀ ਦਿੱਤੀ, ਨਾ ਕਿਸੇ ਨੂੰ ਕੁਕੜੀਆਂ ਨੇ ਦਿੱਤਾ, ਨਾ ਮੁਰਗੀਆਂ ਨੇ ਦਿੱਤਾ। ਉਹ ਸਭ ਕੁਝ ਖਾ ਖੂ ਜਾਂਦੇ ਆ।
ਠੀਕ ਹੈ। ਤੇ ਜਿਹੜੀ ਖਾਲਸਾ ਏਡ ਵਾਲੇ ਨੇ, ਆਪਣੇ ਦੂਜੇ ਨੇ, ਆਪਣੇ ਪ੍ਰਭ ਆਸਰਾ ਵਾਲੇ ਜਾਂ ਯੂਨਾਈਟਿਡ ਸਿੱਖ ਵਾਲੇ, ਇਹਨਾਂ ਨੇ ਸਪੋਰਟ ਕੀਤੀ ਤੁਹਾਡੀ, ਮਦਦ?
ਹਾਂਜੀ, ਇਹਨਾਂ ਕੀਤੀ ਹੈ ਜੀ।
ਇਹਨਾਂ ਬਹੁਤ ਖਲ ਵੀ ਦਿੱਤੀ ਆ, ਸੌਦਾ ਵੀ ਲੈ ਕੇ ਆਏ ਪਾਣੀਆਂ 'ਚ। ਅੱਛਾ। ਅਜੇ ਕੱਲ੍ਹ ਪਰਸੋਂ ਸੌਦਾ ਦੇ ਕੇ ਗਏ।
ਠੀਕ ਹੈ।
ਘਰ ਘਰ ਦੇ ਕੇ ਗਏ।
ਓਕੇ।
ਆਪ ਵੰਡਦੇ ਰਹੇ ਨੇ।
ਕੀ ਤੁਹਾਡੀ ਮੰਗ ਹੈ ਸਰਕਾਰ ਤੋਂ ਭਾਜੀ? ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਵੀ ਚਾਰਾ ਜਾਂ ਮਤਲਬ ਹੋਰ ਜਿਵੇਂ ਖਾਣ ਪੀਣ ਦੇ ਰਾਸ਼ਨ ਰੂਸ਼ਨ ਪਹੁੰਚਾਇਆ ਜਾਵੇ ਘਰ ਘਰ।
ਆਹ ਜਿਹੜਾ ਪਿੰਡ ਆ, ਸਾਰਾ ਪਾਣੀ ਦੇ ਨਾਲ ਡੁੱਬਿਆ ਹੋਇਆ। ਇਹ ਹਰੀਕੇ ਹੈੱਡਵਰਕਸ ਤੋਂ ਜਿਹੜਾ ਸਾਰਾ ਪਾਣੀ ਆਇਆ, ਉਸ ਦੇ ਨਾਲ ਹੀ ਸਾਰਾ ਪਿੰਡ ਜਿਹੜਾ ਹੈਗਾ ਉਹ ਪਾਣੀ ਦੇ ਨਾਲ ਡੁੱਬਿਆ ਹੋਇਆ। ਇੱਥੇ ਰਾਹਤ ਕਾਰਜ ਚੱਲ ਰਹੇ ਨੇ। ਪ੍ਰਭ ਆਸਰਾ ਜਿਹੜੀ ਟਰਸਟ ਆ, ਉਹਦੇ ਵੱਲੋਂ ਵੀ ਰਾਹਤ ਕਾਰਜ ਚਲਾਏ ਜਾ ਰਹੇ ਆ। ਇਹ ਮਿਲਟਰੀ ਦੇ ਵੱਲੋਂ ਵੀ ਰਾਹਤ ਕਾਰਜ ਇੱਥੇ ਚਲਾਏ ਜਾ ਰਹੇ ਆ। ਤੇ ਇਹ ਜਿਹੜੇ ਪਿੰਡ ਦੇ ਲੋਕ ਨੇ, ਇਹਨਾਂ ਦੇ ਕਾਫੀ ਜਿਹੜਾ ਡੰਗਰ ਪਸ਼ੂ ਹੈ ਉਹ ਅੰਦਰ ਫਸਿਆ ਹੋਇਆ ਪਾਣੀ ਦੇ ਵਿੱਚ। ਤੇ ਇਹਨਾਂ ਦੇ ਜਿਹੜੇ, ਆਹ ਦੇਖ ਲਓ, ਇਹਨਾਂ ਨੇ ਆਹ ਸਾਰਾ ਇਹਦੇ ਵਿੱਚ ਆਹ ਬੋਟ ਦੇ ਵਿੱਚ ਆਪਣਾ ਲੈ ਕੇ ਜਾ ਰਹੇ ਆ। ਆਪਾਂ ਇਹਨਾਂ ਨਾਲ ਵੀ ਪੁੱਛ ਲੈਂਦੇ ਹਾਂ ਬੀਬੀ ਜੀ ਤੋਂ। ਤੇ ਇਹ ਬੀਬੀ ਜੀ, ਇਹ ਬੋਟ ਤੁਸੀਂ ਘਰ ਜਾ ਰਹੇ ਹੋ ਹੁਣ ਆਪਣੇ?
ਹਾਂਜੀ, ਹਾਂ, ਘਰੇ ਜਾ ਰਹੇ ਹਾਂ।
ਅੱਛਾ।
ਜੀ ਫਸੇ ਨਾ ਉੱਥੇ।
ਤੇ ਇਹ ਬੋਟ ਤੁਹਾਨੂੰ ਕੌਣ ਮਤਲਬ ਕਿ ਲੈ ਕੇ ਦਿੱਤੀ ਹੈ? ਕਿਹਦੀ ਬੋਟ ਇਹ?
ਇਹ ਬੋਟ ਇੱਥੇ ਮੁੰਡੇ ਹੀ ਆ ਸੇਵਾ ਕਰਨ ਵਾਲੇ।
ਅੱਛਾ।
ਉਹਨਾਂ ਨੂੰ ਮਿਲੀ ਆ ਇਹ।
ਤੇ ਆਹ ਜਿਹੜਾ ਸਾਰਾ ਸਮਾਨ ਹੈ, ਤੁਸੀਂ ਰਾਸ਼ਨ ਘਰ ਲੈ ਕੇ ਜਾ ਰਹੇ ਹੋ?
ਹਾਂਜੀ, ਘਰ ਲੈ ਕੇ ਜਾ ਰਹੇ।
ਅੱਛਾ, ਅੱਛਾ।
ਦਵਾਈਆਂ, ਦਵਾਈਆਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਘਰੇ ਇੱਕ ਮਾਤਾ ਫਸੀ ਆ ਤੇ ਡੰਗਰ ਫਸੇ ਆ, ਘਰ 'ਚ ਪਾਣੀ ਵੜ ਗਿਆ, ਪੂਰਾ ਭਰ ਗਿਆ।
ਅੱਛਾ।
ਘਰੇ ਸਮਾਨ ਕੀਮਤੀ ਵੀ ਖਰਾਬ ਹੋਣ ਡਿਆ। ਤੇ ਉਹ ਕਿਸ ਤਰ੍ਹਾਂ ਘਾਟਾ ਪੂਰਾ ਹੋਊਗਾ? ਕਈ ਘਰੇ ਬਿਮਾਰ ਜੀ ਵੀ ਹੈਗੇ ਆ।
ਠੀਕ ਹੈ।
ਟੈਨਸ਼ਨਾਂ ਨਾਲ ਬਿਮਾਰ ਹੀ ਹੋਣਾ।
ਠੀਕ ਹੈ, ਠੀਕ ਹੈ, ਠੀਕ ਤੇ ਤੁਸੀਂ ਹੁਣ ਆ ਜਾਓਗੇ ਦੇ ਕੇ ਸਮਾਨ ਇਹ?
ਠੀਕ ਹੈ ਨਾ। ਨਹੀਂ, ਅਸੀਂ ਨਹੀਂ ਆਉਣਾ। ਅਸੀਂ ਮਰਨਾ ਮਨਜ਼ੂਰ, ਅਸੀਂ ਨਹੀਂ ਆਉਣਾ।
ਆ ਕਿਉਂ ਨਹੀਂ ਰਹੇ?
ਨਹੀਂ ਰਿਹਾ ਤੇ ਜੀ ਕੇ ਕੀ ਕਰਨਾ?
ਹਾਂਜੀ। ਅੱਛਾ, ਨਹੀਂ ਤੁਹਾਨੂੰ ਆਪਣੇ ਸਮਾਨ ਦੇ ਚੋਰੀ ਹੋਣ ਦਾ ਖਤਰਾ?
ਹਾਂ, ਚੋਰੀ ਹੋਣ ਦਾ ਵੀ ਕੋਈ ਲੈ ਜੂ, ਜਿਹੜਾ ਭੋਰਾ ਮਾਸਾ ਕੋ ਬਚਿਆ ਉਹ ਕੋਈ ਲੈ ਜੂ ਆਪਦਾ।
ਅੱਛਾ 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 ਅੱਛਾ। ਤੇ ਇੱਥੋਂ ਕੋਈ ਪ੍ਰਸ਼ਾਸਨ ਵੱਲੋਂ, ਕਿਸੇ ਹੋਰ ਵੱਲੋਂ ਤੁਹਾਨੂੰ ਮਦਦ ਮਿਲੀ?
ਕਿ ਵੱਲੋਂ ਜੇ ਮਦਦ ਮਿਲਦੀ ਹੁੰਦੀ ਤੇ ਫਿਰ ਸਾਨੂੰ ਧੱਕੇ ਖਾਣ ਦੀ ਕੀ ਲੋੜ ਸੀ?
ਲੋੜ ਹੀ। ਜੇ ਘਰੋਂ ਘਰ ਜਾਂਦੇ ਫਿਰ ਘਰਾਂ ਨੂੰ ਨਿਕਲਦੇ ਕਿਉਂ?
ਅੱਛਾ।
ਫਿਰ ਕਿਉਂ ਨਿਕਲਦੇ ਘਰਾਂ?
ਕੋਈ ਨਹੀਂ ਆਇਆ ਤੁਹਾਡੇ ਕੋਲ? ਅੱਛਾ, ਤੇ ਜਦੋਂ ਤੁਹਾਨੂੰ ਇਹ ਸਾਰਾ ਪਾਣੀ ਵੜਿਆ ਹੈ, ਤੁਹਾਨੂੰ ਕੋਈ ਇਤਲਾਹ, ਕੋਈ ਵਾਰਨਿੰਗ ਹੋਈ?
ਨਾ ਦਿੱਤੀ ਨਹੀਂ, ਉੱਚੇ ਥਾਂ ਤੇ ਹੋ ਜਾਓ।
ਅੱਛਾ।
ਆਖਿਆ ਨਹੀਂ ਵੀ ਉੱਚੇ ਥਾਵਾਂ ਤੇ ਹੋ ਜਾਓ। ਇਹ ਨਹੀਂ ਆਈ ਕਿਤੇ ਸਪੀਕਰ ਚ ਆਵਾਜ਼ ਨਹੀਂ ਦਵਾਈ ਗਈ।
ਅੱਛਾ।
ਸਾਡੇ ਤਾਂ ਮਹੀਨਾ ਹੋ ਗਿਆ ਪਾਣੀ ਵਗਣ ਦਾ ਇਹਨੂੰ।
ਇਹਨੇ ਆਖਿਆ ਨਹੀਂ ਬਾਹਰ ਨਿਕਲ ਜਾਓ।
ਅੱਛਾ।
ਉਹ ਤਾਂ ਆਖਿਆ, ਸਿਰਫ ਇਹੋ ਹੀ ਆਪਦੇ ਮਨ 'ਚ ਹੀ ਸੋਚੀ ਗਏ ਆ।
ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਤੇ ਹੁਣ ਜਦੋਂ ਸਿਰੋਂ ਪਾਣੀ ਲੰਘ ਗਿਆ ਤੇ ਹੁਣ ਭੱਜੇ ਬਾਹਰ ਨੂੰ।
ਤੇ ਤੁਹਾਡੇ ਘਰ 'ਚ ਕਿੰਨੇ ਮੈਂਬਰ ਨੇ ਜਿਹੜੇ ਅੰਦਰ ਨੇ ਹਲੇ?
ਇੱਕ ਮਾਤਾ, ਇੱਕ ਵਹੁਟੀ।
ਅੱਛਾ।
ਪਸ਼ੂ ਆ।
ਅੱਛਾ।
ਕੀਮਤੀ ਸਮਾਨ ਸਾਰਾ ਘਰੇ ਹੀ ਆ, ਕੱਢਿਆ ਹੀ ਨਹੀਂ ਗਿਆ।
ਕਿੰਨਾ ਕਿੰਨਾ ਪਾਣੀ ਚੜ ਗਿਆ?
ਪਾਣੀ ਸਾਡੇ ਘਰੇ 7 ਫੁੱਟ ਹੈਗਾ।
ਅੱਛਾ।
ਜਾ ਕੇ ਵੇਖ ਸਕਦੇ ਮੌਕਾ, ਕੋਈ ਜ਼ਰੂਰੀ ਥੋੜੀ ਆ। ਅਸੀਂ ਜਾ ਕੇ ਮੌਕਾ ਵੇਖ ਸਕਦੇ ਵੀ ਕੀ ਬਣ ਡਿਆ।
ਇਹ ਤਾਂ ਹੁਣ ਸਾਡਾ ਅੰਦਰਲਾ ਡਰਾਉਂਦਾ ਵੀ ਆਪ ਤੇ ਪੌੜੀ ਲਾ ਕੇ ਤਾਂ ਛੱਤਾਂ ਤੇ ਚੜ ਜਾਂਗੇ, ਡੰਗਰ ਕਿਵੇਂ ਚੜਾਵਾਂਗੇ?
ਠੀਕ ਹੈ।
ਸਰਕਾਰ ਨੇ ਤਾਂ ਸਾਨੂੰ ਢੱਗੀ ਨਹੀਂ ਲੈ ਦੇਣੀ, ਸਾਨੂੰ ਨਹੀਂ ਦਵਾਈ।
ਅਜੇ 23 ਦੇ ਕੋਠੇ ਡਿੱਗੇ ਆ, 23 ਦਾ ਕੋਠਾ ਡਿੱਗਿਆ।
23 ਦਾ ਤੁਹਾਨੂੰ ਕੁਝ ਮਿਲਿਆ?
23 ਦਾ ਕੋਠਾ ਡਿੱਗਾ, ਉਹ ਨਹੀਂ ਬਣਿਆ ਅਜੇ ਤੱਕ। ਫੋਟੋ ਲਾ ਸਕਦੇ ਆਪਾਂ। ਉਦੋਂ ਦਾ ਕੋਠਾ ਡਿੱਗਾ ਇੱਕ।
ਮਰ ਗਿਆ, ਕੋਈ ਫਸਲਾਂ ਦਾ ਨਹੀਂ।
23 ਦਾ ਕੋਠਾ ਡਿੱਗਾ ਏ, ਉਹ ਅਜੇ ਤੱਕ ਸਾਤੋਂ ਬਣਿਆ ਨਹੀਂ, ਉਹ ਤਰ੍ਹਾਂ ਹੀ ਡਿੱਗਾ ਪਿਆ ਉਹ।
ਅੱਛਾ।
ਹਾਂ, ਜਾ ਕੇ ਵੇਖ ਸਕਦੇ ਮੌਕਾ।
ਬੰਨਾ ਕਿੱਥੋਂ ਪਿਆ ਨਾ, ਫਸਲਾਂ ਨਹੀਂ ਹੋਣਾ, ਫਸਲਾਂ ਜਦੋਂ ਤਬਾਹ ਹੋ ਗਈਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਗੋਂ ਕਿਹੜੀਆਂ ਸਰਕਾਰ ਨੇ
ਸੋ ਆਹ ਇੱਕ ਸਿਚੁਏਸ਼ਨ ਆ ਜਿਹੜੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਆਹ ਇੱਕ ਪਰਿਵਾਰ ਆ, ਇੱਕ ਐਗਜ਼ਾਮਪਲ ਹੈ, ਇੱਕ ਐਗਜ਼ਾਮਪਲ ਹੈ। ਇਦਾਂ ਦੇ ਬਹੁਤ ਸਾਰੇ ਪਰਿਵਾਰ ਹੋਣਗੇ। ਇਹਨਾਂ ਦਾ ਇਤਰਾਜ਼ ਇਹ ਹੈ ਕਿ ਨਾ ਤਾਂ ਇਹਨਾਂ ਨੂੰ ਕੋਈ ਵਾਰਨਿੰਗ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਜਦੋਂ ਇਹ ਸਿਚੁਏਸ਼ਨ, ਫਲੱਡ ਸਿਚੁਏਸ਼ਨ ਇਮਰਜ ਹੋ ਰਹੀ ਸੀ, ਕਿਸੇ ਵੀ ਕਿਸਮ ਦਾ ਕੋਈ ਜਿਹੜਾ ਹੈਗਾ ਇੰਡੀਕੇਸ਼ਨ, ਕਿਸੇ ਵੀ ਕਿਸਮ ਦੀ ਕੋਈ ਵਾਰਨਿੰਗ ਇਹਨਾਂ ਨੂੰ ਨਹੀਂ ਦਿੱਤੀ ਗਈ। ਇੱਕ ਤਾਂ ਇਹਨਾਂ ਦਾ ਇਹ ਇਤਰਾਜ਼ ਹੈ। ਦੂਸਰਾ ਇਹਨਾਂ ਦਾ ਇਤਰਾਜ਼ ਇਹ ਹੈ ਕਿ ਜਿਹੜੀ 2023 ਦੇ ਵਿੱਚ ਇੱਥੇ ਫਲੱਡ ਸਿਚੁਏਸ਼ਨ ਬਣੀ ਸੀ, ਉਸ ਫਲੱਡ ਸਿਚੁਏਸ਼ਨ ਦੇ ਦੌਰਾਨ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਸੀ, ਉਹ ਨੁਕਸਾਨ ਵੀ, ਉਹਦੀ ਵੀ ਕੋਈ ਭਰਪਾਈ ਨਹੀਂ ਹੋਈ। ਹੁਣ 2025 ਦੇ ਵਿੱਚ ਸਿਮਿਲਰ ਸਿਚੁਏਸ਼ਨ ਰਿਪੀਟ ਕਰ ਰਹੀ ਹੈ, ਤਾਂ ਇਹ ਬਾਰ-ਬਾਰ ਹੜ੍ਹਾਂ ਦੀ ਮਾਰ ਝੱਲ ਰਿਹਾ। ਇਹ ਇਹਨਾਂ ਦਾ ਇੱਕ ਪੱਖ ਹੈ। ਤੇ ਆਪ ਸਾਡੇ ਇੱਥੇ ਪ੍ਰਸ਼ਾਸਨ ਦੇ ਲੋਕ ਵੀ ਨੇ, ਆਪਾਂ ਉਹਨਾਂ ਨੂੰ ਵੀ ਪੁੱਛਾਂਗੇ ਕਿ ਕੀ ਉਹਨਾਂ ਦੀ ਸਿਚੁਏਸ਼ਨ ਹੈ, ਕੀ ਉਹ ਮੰਨਦੇ ਨੇ ਇਸ ਸਾਰੀ ਸਿਚੁਏਸ਼ਨ ਦੇ ਵਿੱਚ, ਉਹਨਾਂ ਦਾ ਕੀ ਪੱਖ ਹੈ। ਤੇ ਪਰ ਜੋ ਇੱਥੇ ਸਰਕਾਰ ਦੇ ਦਾਅਵੇ ਨੇ ਤਾਂ ਜੋ ਇਹਨਾਂ ਦੀ ਨਾਰਾਜ਼ਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਸਪਸ਼ਟ ਦਿਖਦੀ ਹੈ। ਆਹ ਸਮਾਨ ਹੈ ਇਹਨਾਂ ਦਾ ਸਾਰਾ, ਇਹ ਸਮਾਨ ਜਿਹੜਾ ਹੈਗਾ ਉਹ ਆਪਣਾ ਦੇ ਰਹੇ ਆ, ਮਤਲਬ ਕਿ ਇਹ ਲੈ ਕੇ ਜਾ ਰਹੇ।
ਛੱਡ ਦਿਆ ਕਰਨ, ਸਾਡੀਆਂ ਫਸਲਾਂ ਨਾ ਮਰਨ, ਹਾੜ 'ਚ ਪਾਣੀ ਛੱਡ ਦਿਆ ਕਰਨ। ਅਸੀਂ ਵਿਹਲੇ ਬਹਿ ਗਏ ਆਪਦਾ, ਭੁੱਖੇ ਮਰ ਗਏ ਤੇ ਆਏ ਮਰ ਗਏ। ਅੱਜ ਹੁਣ ਨੁਕਸਾਨ ਜੋ ਹੋਇਆ, ਫਸਲ ਦਾ ਨੁਕਸਾਨ ਹੋ ਗਿਆ, ਹੋਈ ਦਾ ਮਰ ਗਏ ਅਸੀਂ, ਤੇ ਹਾੜ 'ਚ ਪਾਣੀ ਛੱਡ ਦੇਣ, ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈਗੀ।
ਠੀਕ ਹੈ ਨਾ? ਹੁਣ ਜੋ ਸਾਨੂੰ ਮਾਰਿਆ ਇਹਨਾਂ ਨੇ।
ਠੀਕ ਹੈ।
ਅਸਲ ਤਾਂ ਸਰਕਾਰ
ਹੁਣ ਜੋ ਮਾਰ ਦਿੱਤਾ ਤੇ ਉਦੋਂ ਮਾਰ ਦਿੰਦੇ ਤੇ ਅਸੀਂ ਨਾ ਬਚਦੇ ਆਪੇ।
ਸਾਡੇ ਬੱਚੇ
ਹਾਂ, ਹੁਣ ਵੀ ਛੱਡ ਦੇਣ, ਹੁਣ ਵੀ ਛੱਡ ਦੇਣ, ਮਰ ਤੇ ਗਏ ਹੀ ਅਸੀਂ।
ਕੋਈ ਮਾੜੀ ਚੰਗੀ ਦਿੱਤੀ ਜਾਵੇ ਇਹ ਆਪਦਾ।
ਹੁਣ ਆ ਜਾਓਗੇ ਦੇ ਕੇ ਸਮਾਨ ਇਹ?
ਨਹੀਂ, ਅਸੀਂ ਨਹੀਂ ਆਉਣਾ। ਅਸੀਂ ਮਰਨਾ ਮਨਜ਼ੂਰ, ਅਸੀਂ ਨਹੀਂ ਆਉਣਾ।
ਆ ਕਿਉਂ ਨਹੀਂ ਰਹੇ?
ਨਹੀਂ ਰਿਹਾ ਤੇ।
ਹਾਂਜੀ।
ਜੀ ਕੇ ਕੀ ਕਰਨਾ? ਹੁਣ ਜੋ ਮਾਰ ਦਿੱਤਾ ਤੇ ਉਦੋਂ ਮਾਰ ਦਿੰਦੇ ਤੇ ਅਸੀਂ ਨਾ ਬਚਦੇ ਆਪੇ। ਹਾਂ, ਹੁਣ ਵੀ ਛੱਡ ਦੇਣ, ਹੁਣ ਵੀ ਛੱਡ ਦੇਣ, ਮਰ ਤੇ ਗਏ ਹੀ ਅਸੀਂ।
ਤੇ ਆ ਜਿਹੜੇ ਸਾਰੇ ਲੋਕ ਨੇ, ਇਹਨਾਂ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ। ਇਹ ਇੱਥੇ ਵੱਖ-ਵੱਖ ਪਿੰਡਾਂ ਦੇ ਲੋਕ ਨੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੌਣ ਲੈ ਕੇ ਆਇਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਸੁਖਵਿੰਦਰ ਸਿੰਘ, ਪਿੰਡ ਧੀਰਾਕਰਾ ਜੀ।
ਤੇ ਕਿੱਦਣ ਦਾ ਪਾਣੀ ਵੜਿਆ ਤੁਹਾਡੇ ਪਿੰਡ?
ਪਾਣੀ 1 ਤਰੀਕ ਦਾ ਆਇਆ ਜੀ।
1 ਤਰੀਕ ਦਾ ਆਇਆ, 1 ਅਗਸਤ ਦਾ?
ਹਾਂਜੀ।
ਤੇ ਅੱਜ ਤੇ 30 ਤਰੀਕ ਹੋ ਗਈ ਹੈ, ਮਹੀਨਾ ਹੋ ਗਿਆ।
ਹਾਂਜੀ, ਮਹੀਨਾ ਹੋ ਗਿਆ ਜੀ।
ਤੇ ਫਿਰ ਹੁਣ ਨਿਕਲੇ ਹੋ?
ਹਾਂਜੀ।
ਕਿਉਂ, ਆਇਆ ਨਹੀਂ ਕੋਈ?
ਨਹੀਂ, ਉੱਥੇ ਮਤਲਬ ਗਏ ਸੀਗੇ, ਸਰਪੰਚ ਸਾਹਿਬ ਵੀ ਗਏ ਆ, ਮਤਲਬ ਉਹ ਵੀ ਪਹੁੰਚਦੇ ਆ, ਪਰ ਮਤਲਬ ਕੋਈ ਰਾਸ਼ਨ ਰੂਸ਼ਨ ਹੋਰ ਕੁਛ ਨਹੀਂ ਪਹੁੰਚ ਰਿਹਾ ਤੇ ਉੱਥੇ ਮਤਲਬ ਦਰਿਆ ਦੀ ਢਾਹ ਲੱਗੀ ਆ। ਕਮਰਿਆਂ ਦੇ ਕੋਲ ਆ ਚੁੱਕਾ ਦਰਿਆ।
ਕਮਰਿਆਂ ਵੀ ਟੀਚਾਂ ਦਾ ਡਰ ਆ।
ਹਾਂਜੀ।
ਕਿੰਨਾ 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 ਪਾਣੀ ਵੜ ਗਿਆ ਘਰਾਂ 'ਚ? ਕਿੰਨੇ ਫੁੱਟ?
ਪਾਣੀ 'ਚ ਹੋ ਗਿਆ 2, 3, 2.5 2.5 ਫੁੱਟ।
ਅੰਦਰ ਵੜ ਗਿਆ ਅੰਦਰ?
ਹਾਂਜੀ, ਹਾਂਜੀ।
ਤੇ ਡੰਗਰ ਵੱਛਾ?
ਡੰਗਰ ਵੱਛਾ ਉੱਥੇ ਆ ਜੀ।
ਅੱਛਾ।
ਹਾਂਜੀ।
ਜੀ ਵੀ ਉਹ ਤੇ ਜੀ ਵੀ ਨੇ ਤੁਹਾਡੇ ਉੱਥੇ?
ਪਾਣੀ 'ਚ ਖੜੇ ਆ ਜੀ। ਹਾਂਜੀ, ਜੀ ਤੇ ਵੀ ਛੱਤਾਂ ਤੇ ਬੈਠੇ ਆ ਜੀ।
ਛੱਤਾਂ ਤੇ ਬੈਠੇ।
ਉਹ ਵੀ ਡੰਗਰਾਂ ਕਰਕੇ, ਪਸ਼ੂਆਂ ਕਰਕੇ ਰਹਿਣਾ ਪੈਂਦਾ ਹੈ ਉੱਥੇ। ਹਾਂਜੀ।
ਇੱਥੇ ਬਾਬਾ ਜੀ, ਇੱਥੇ ਭਗਵੰਤ ਮਾਨ ਵੀ ਆਏ ਸਨ, ਪਹਿਲਾਂ ਵੀ ਆਏ ਸਨ, ਹੁਣ ਵੀ ਕੋਈ ਸਰਕਾਰ ਦੀ ਮਦਦ ਆਈ ਤੁਹਾਨੂੰ?
ਨਹੀਂ ਜੀ, ਇੱਥੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ? ਅੱਛਾ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ? ਉੱਥੇ ਹੈਗੇ ਆ ਬੰਦੇ ਹੁਣ?
ਉੱਥੇ ਹੈਗੀਆਂ ਜਨਾਨੀਆਂ।
ਅੱਛਾ।
ਆਹ ਮੁੰਡਾ ਸਰਪੰਚ ਹੈ।
ਅੱਛਾ, ਇਹ ਵੀ ਸਰਪੰਚ। ਤੁਸੀਂ ਸਰਪੰਚ ਹੋ ਜੀ? ਨਹੀਂ, ਨਹੀਂ, ਤੁਸੀਂ ਗੱਲ ਦੱਸੋ ਨਾ, ਤੁਸੀਂ ਸਰਪੰਚ ਹੋ? ਨਹੀਂ, ਤੁਸੀਂ ਗੱਲ ਤਾਂ ਸੁਣ ਲਓ ਯਾਰ। ਉਹ ਦੇਖੋ, ਤੁਹਾਡੇ ਪਿੰਡ ਦੇ ਬੰਦੇ ਕਹਿ ਰਹੇ ਆ ਵੀ ਕੋਈ ਪਹੁੰਚਿਆ ਨਹੀਂ, ਤੁਸੀਂ ਗੱਲ ਨਹੀਂ ਸੁਣ ਰਹੇ।
ਸੁਣਦੇ ਇੱਕ ਮਿੰਟ ਯਾਰ, ਕੰਮ ਕਰ ਲੈਣ ਦੇ ਮੈਨੂੰ।
ਸੋ ਦੇਖੋ ਜੀ, ਇਹ ਨਹੀਂ, ਇਹ ਤੁਹਾਡੇ ਸਰਪੰਚ ਸਾਹਿਬ ਗੱਲ ਕਿਉਂ ਨਹੀਂ ਕਰ ਰਹੇ ਸਾਡੇ ਨਾਲ?
ਨਹੀਂ, ਉਹ ਮੁੰਡਾ ਹੀ ਆ ਮੇਰਾ ਤੇ ਉਹ ਮੈਂ ਕਰਨ ਡਿਆ ਤੇ ਉਹ ਆਂਹਦਾ ਵੀ ਇਹ ਪਿਓ ਸਾਡਾ ਕਰਨ ਡਿਆ ਤੇ ਫਿਰ।
ਨਹੀਂ, ਨਹੀਂ, ਦੇਖੋ, ਗੱਲ ਹੁਣ ਇਹਨਾਂ ਦਾ ਨੁਕਸਾਨ ਹੋਇਆ ਹੋਇਆ, ਤੁਹਾਨੂੰ ਦਿਖ ਤਾਂ ਰਿਹਾ ਨਾ।
ਨਹੀਂ, ਨੁਕਸਾਨ ਹੈ, ਜਾਂਦੇ ਕੱਢ ਕੇ ਲਿਆਂਦਾ ਇਹਨਾਂ ਨੂੰ।
ਸਰਪੰਚ ਸਾਹਿਬ ਨੂੰ ਵੀ ਉਹ ਤਾਂ ਜਾਂਦੇ ਆ, ਪਰ ਹੋਰ ਕੋਈ ਰਾਸ਼ਨ ਪਾਣੀ ਕੁਛ ਵੀ, ਡੰਗਰ ਭੁੱਖੇ, ਤੂੜੀ ਕੱਲੀ ਖਾਣ ਡਿਆ।
ਅੱਛਾ।
ਹਾਂਜੀ, ਹੋਰ ਕੁਛ ਵੀ ਨਹੀਂ
ਕੋਈ ਤੁਹਾਨੂੰ ਇਤਲਾਹ ਹੋਈ ਸੀ ਸਰ ਆਪਣੇ ਉਹਦੇ ਵੱਲੋਂ, ਕੀ ਨਾਂ ਲਈਦਾ, ਸਰਕਾਰ ਵੱਲੋਂ ਕਿ ਇੱਥੇ ਹਾਰਡ ਸਿਚੁਏਸ਼ਨ ਆ ਰਹੀ ਹੈ ਜਾਂ ਕੋਈ ਫਲੱਡ ਸਿਚੁਏਸ਼ਨ ਹੈ, ਵੀ ਤੁਸੀਂ ਨਿਕਲੋ ਜਾਂ ਆਪਾਂ ਨਿਕਲਣਾ?
ਨਹੀਂ, ਉੱਤੋਂ ਨਹੀਂ ਕੋਈ ਵੀ ਆਰਡਰ ਹੋਇਆ। ਅੱਛਾ। ਇਹ ਤਾਂ ਹੁਣ ਹੀ ਆਏ ਨੇ, 2-3 ਦਿਨ ਹੋ ਗਏ ਆ।
2-3 ਦਿਨ।
ਹਾਂਜੀ।
ਤੇ ਉੱਥੇ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਫੈਲੀ ਹਜੇ, ਪਾਣੀ ਖੜਾ?
ਆ ਦਵਾਈ ਲੈਣ ਆਏ ਆ ਜੀ, ਹੁਣ ਵਾਪਸ ਫਿਰ ਜਾਣਾ ਪੈਣਾ, ਨਹੀਂ ਤਾਂ ਉੱਥੇ ਹੈਗਾ ਹੀ ਕੋਈ ਨਹੀਂ ਹੋਰ।
ਅੱਛਾ।
ਹਾਂਜੀ।
ਠੀਕ ਹੈ। ਤੇ ਪਿੰਡ 'ਚ ਹੋਰ ਕਿੰਨੇ ਕੁ ਲੋਕ ਨੇ ਟੋਟਲ ਜਿਹੜੇ ਹਜੇ ਉੱਥੇ ਹੀ ਨੇ?
ਅਜੇ ਤਾਂ ਬਹੁਤ।
ਉਹ ਤਾਂ ਮਤਲਬ ਬਹੁਤ ਆ।
ਬਹੁਤ ਜ਼ਿਆਦਾ ਹੈ ਜੀ।
ਦੋ ਤਿੰਨ ਤਿੰਨ ਜਣੇ ਹੈਗੇ ਆ, ਮਤਲਬ ਪਸ਼ੂਆਂ ਪਸ਼ੂਆਂ ਤੋਂ।
ਫਿਰ ਡੰਗਰ ਆ ਨਾ, ਡੰਗਰ ਖੁੱਲ ਜਾਣ ਤੇ ਉਹ ਮੁੜ ਕੇ ਪਾਣੀ 'ਚ ਹੋ ਜਾਣ ਤੇ ਉਹ ਰੁੜ ਜਾਂਦੇ ਆ। ਉਹਨਾਂ ਕਿੱਲੇ ਪਟਾ ਲੈਣੇ ਆ, ਉਹਨਾਂ ਨੂੰ ਫਿਰ ਡਰਾ ਡਰੂ ਕੇ ਰੱਖੀਦਾ।
ਹਜੇ ਬੱਝੇ ਨੇ ਡੰਗਰ ਹੁਣ?
ਨਿਕਲਦੇ ਹੀ ਨਹੀਂ ਨਾ, ਹੁਣ ਪਾਣੀ ਜ਼ਿਆਦਾ ਹੋ ਗਿਆ।
ਠੀਕ ਹੈ। ਤੇ ਪੱਠੇ ਪੁੱਠੇ, ਤੂੜੀ ਤਾੜੀ ਦਾ ਕੀ ਬਣਿਆ?
ਤੂੜੀ ਪਾ ਦਈਦੀ ਆ।
ਤੂੜੀ ਬਚੀ ਅਜੇ?
ਬਾਬਿਆਂ ਨੇ ਦਿੱਤੀ ਆ, ਗਿੱਲੀ ਵੱਟੀ ਜੀ ਫਰੋਲ ਕੇ।
ਅੱਛਾ।
ਉਹਨਾਂ ਖਲ ਖੁਲ ਜੀ ਦਿੱਤੀ ਸੀ।
ਠੀਕ ਹੈ। ਤੇ ਤੁਸੀਂ ਕੀ ਕਰਦੇ ਹੋ ਕੰਮ?
ਅਸੀਂ ਬਸ ਖੇਤੀਬਾੜੀ।
ਖੇਤੀਬਾੜੀ ਕਰਦੇ ਹੋ।
ਇਹ ਰਾਜ ਸਿੰਘ ਨੇ।
ਤੇ ਹੁਣ ਮੰਨ ਲਓ ਇੰਨਾ ਤੁਹਾਡਾ ਨੁਕਸਾਨ ਹੋ ਗਿਆ, ਸਾਰੀ ਉਥਲ ਪੁਥਲ ਹੋ ਗਈ ਏ, ਕਿੰਨੀ ਦੇਰ 'ਚ ਇਹ ਸਿੱਧੇ ਹੋ ਗਏ, ਲੱਕ ਸਿੱਧਾ ਹੋਏਗਾ?
ਇਹ ਮੈਨੂੰ ਤਾਂ ਨਹੀਂ ਲੱਗਦਾ ਹੋ ਜਾਏਗਾ, ਜਿਵੇਂ ਮਤਲਬ ਸਾਡੇ ਮਨੇ ਉਧਰ ਢਾਹ ਲੱਗੀ ਆ।
ਅੱਛਾ।
ਹਾਂਜੀ।
ਜਦੋਂ 23 'ਚ ਆਇਆ ਸੀ ਉਦੋਂ ਵੀ ਨੁਕਸਾਨ ਹੋਇਆ ਸੀ?
ਸਾਰੀ ਗਈ ਦਰਿਆ ਦੇ ਵਿੱਚ ਹੀ।
ਅੱਛਾ।
ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਭਗਵੰਤ ਮਾਨ ਵੀ ਆਇਆ ਸੀ ਇੱਥੇ ਪਿਛਲੀ ਵਾਰ?
ਮਾਨ ਉਹ ਕੀ ਕਰਦਾ, ਕੁਛ ਵੀ ਨਹੀਂ।
ਕੁਛ ਵੀ ਨਹੀਂ।
ਬਸ ਕਹਿ ਕੇ ਚਲੇ ਜਾਂਦੇ ਆ, ਬਸ ਠੀਕ ਠਾਕ।
ਨਹੀਂ, ਕਹਿੰਦੇ ਮੁਰਗੀਆਂ ਦਾ ਵੀ ਦੇਵਾਂਗੇ, ਬੱਕਰੀਆਂ ਦਾ ਵੀ ਦੇਵਾਂਗੇ।
ਉਹ ਤਾਂ ਬਸ ਲਾਰੇ ਨੇ, ਜਿੰਨੇ ਮਰਜ਼ੀ ਲਾ ਜਾਓ।
ਅੱਛਾ।
ਨੌਕਰੀਆਂ ਵੀ ਲੈ ਲਿਆਂਗੇ।
ਤੇ ਮਿਲਿਆ ਮਿਲਿਆ ਕੁਛ ਨਹੀਂ?
ਕਿਸੇ ਨੂੰ ਨਾ ਨੌਕਰੀ ਦਿੱਤੀ, ਨਾ ਕਿਸੇ ਨੂੰ ਕੁਕੜੀਆਂ ਨੇ ਦਿੱਤਾ, ਨਾ ਮੁਰਗੀਆਂ ਨੇ ਦਿੱਤਾ। ਉਹ ਸਭ ਕੁਝ ਖਾ ਖੂ ਜਾਂਦੇ ਆ।
ਠੀਕ ਹੈ। ਤੇ ਜਿਹੜੀ ਖਾਲਸਾ ਏਡ ਵਾਲੇ ਨੇ, ਆਪਣੇ ਦੂਜੇ ਨੇ, ਆਪਣੇ ਪ੍ਰਭ ਆਸਰਾ ਵਾਲੇ ਜਾਂ ਯੂਨਾਈਟਿਡ ਸਿੱਖ ਵਾਲੇ, ਇਹਨਾਂ ਨੇ ਸਪੋਰਟ ਕੀਤੀ ਤੁਹਾਡੀ, ਮਦਦ?
ਹਾਂਜੀ, ਇਹਨਾਂ ਕੀਤੀ ਹੈ ਜੀ।
ਇਹਨਾਂ ਬਹੁਤ ਖਲ ਵੀ ਦਿੱਤੀ ਆ, ਸੌਦਾ ਵੀ ਲੈ ਕੇ ਆਏ ਪਾਣੀਆਂ ਜੀ।
ਅੱਛਾ।
ਅਜੇ ਕੱਲ੍ਹ ਪਰਸੋਂ ਸੌਦਾ ਦੇ ਕੇ ਗਏ।
ਠੀਕ ਹੈ।
ਘਰ ਘਰ ਦੇ ਕੇ ਗਏ।
ਓਕੇ।
ਆਪ ਵੰਡਦੇ ਰਹੇ ਨੇ।
ਕੀ ਤੁਹਾਡੀ ਮੰਗ ਹੈ ਸਰਕਾਰ ਤੋਂ ਭਾਜੀ? ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਵੀ ਚਾਰਾ ਜਾਂ ਮਤਲਬ ਹੋਰ ਜਿਵੇਂ ਖਾਣ ਪੀਣ ਦੇ ਰਾਸ਼ਨ ਰੂਸ਼ਨ ਪਹੁੰਚਾਇਆ ਜਾਵੇ ਘਰ ਘਰ।
ਆ ਜਿਹੜਾ ਪਿੰਡ ਆ ਸਾਰਾ ਪਾਣੀ ਦੇ ਨਾਲ ਡੁੱਬਿਆ ਹੋਇਆ। ਇਹ ਹਰੀਕੇ ਹੈੱਡਵਰਕਸ ਤੋਂ ਜਿਹੜਾ ਸਾਰਾ ਪਾਣੀ ਆਇਆ, ਉਸ ਦੇ ਨਾਲ ਹੀ ਸਾਰਾ ਪਿੰਡ ਜਿਹੜਾ ਹੈਗਾ ਉਹ ਪਾਣੀ ਦੇ ਨਾਲ ਡੁੱਬਿਆ ਹੋਇਆ। ਇੱਥੇ ਰਾਹਤ ਕਾਰਜ ਚੱਲ ਰਹੇ ਨੇ। ਪ੍ਰਭ ਆਸਰਾ ਜਿਹੜੀ ਟਰਸਟ ਆ, ਉਹਦੇ ਵੱਲੋਂ ਵੀ ਰਾਹਤ ਕਾਰਜ ਚਲਾਏ ਜਾ ਰਹੇ ਆ। ਇਹ ਮਿਲਟਰੀ ਦੇ ਵੱਲੋਂ ਵੀ ਰਾਹਤ ਕਾਰਜ ਇੱਥੇ ਚਲਾਏ ਜਾ ਰਹੇ ਆ। ਤੇ ਇਹ ਜਿਹੜੇ ਪਿੰਡ ਦੇ ਲੋਕ ਨੇ, ਇਹਨਾਂ ਦੇ ਕਾਫੀ ਜਿਹੜਾ ਡੰਗਰ ਪਸ਼ੂ ਹੈ ਉਹ ਅੰਦਰ ਫਸਿਆ ਹੋਇਆ ਪਾਣੀ ਦੇ ਵਿੱਚ। ਤੇ ਇਹਨਾਂ ਦੇ ਜਿਹੜੇ, ਆਹ ਦੇਖ ਲਓ, ਇਹਨਾਂ ਨੇ ਆਹ ਸਾਰਾ ਇਹਦੇ ਵਿੱਚ ਆ ਬੋਟ ਦੇ ਵਿੱਚ ਆਪਣਾ ਲੈ ਕੇ ਜਾ ਰਹੇ ਆ। ਆਪਾਂ ਇਹਨਾਂ ਨਾਲ ਵੀ ਪੁੱਛ ਲੈਂਦੇ ਆ ਬੀਬੀ ਜੀ ਤੋਂ। ਤੇ ਇਹ ਬੀਬੀ ਜੀ, ਇਹ ਬੋਟ ਤੁਸੀਂ ਘਰ ਜਾ ਰਹੇ ਹੋ ਹੁਣ ਆਪਣੇ?
ਹਾਂਜੀ, ਹਾਂ, ਘਰੇ ਜਾ ਰਹੇ ਹਾਂ।
ਅੱਛਾ।
ਜੀ ਫਸੇ ਨਾ ਉੱਥੇ।
ਤੇ ਇਹ ਬੋਟ ਤੁਹਾਨੂੰ ਕੌਣ ਮਤਲਬ ਕਿ ਲੈ ਕੇ ਦਿੱਤੀ ਹੈ? ਕਿਹਦੀ ਬੋਟ ਇਹ?
ਇਹ ਬੋਟ ਇੱਥੇ ਮੁੰਡੇ ਹੀ ਆ ਸੇਵਾ ਕਰਨ ਵਾਲੇ।
ਅੱਛਾ।
ਉਹਨਾਂ ਨੂੰ ਮਿਲੀ ਆ ਇਹ।
ਤੇ ਆਹ ਜਿਹੜਾ ਸਾਰਾ ਸਮਾਨ ਹੈ, ਤੁਸੀਂ ਰਾਸ਼ਨ ਘਰ ਲੈ ਕੇ ਜਾ ਰਹੇ ਹੋ?
ਹਾਂਜੀ, ਘਰ ਲੈ ਕੇ ਜਾ ਰਹੇ।
ਅੱਛਾ, ਅੱਛਾ।
ਦਵਾਈਆਂ, ਦਵਾਈਆਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਘਰੇ ਇੱਕ ਮਾਤਾ ਫਸੀ ਆ ਤੇ ਡੰਗਰ ਫਸੇ ਆ, ਘਰ 'ਚ ਪਾਣੀ ਵੜ ਗਿਆ, ਪੂਰਾ ਭਰ ਗਿਆ।
ਅੱਛਾ।
ਘਰੇ ਸਮਾਨ ਕੀਮਤੀ ਵੀ ਖਰਾਬ ਹੋਣ ਡਿਆ। ਤੇ ਉਹ ਕਿਸ ਤਰ੍ਹਾਂ ਘਾਟਾ ਪੂਰਾ ਹੋਊਗਾ? ਇਹ ਘਰੇ ਬਿਮਾਰ ਜੀ ਵੀ ਹੈਗੇ ਆ।
ਠੀਕ ਹੈ।
ਟੈਨਸ਼ਨਾਂ ਨਾਲ ਬਿਮਾਰ ਹੀ ਹੋਣਾ।
ਠੀਕ ਹੈ, ਠੀਕ ਹੈ, ਠੀਕ ਤੇ ਤੁਸੀਂ ਹੁਣ ਆ ਜਾਓਗੇ ਦੇ ਕੇ ਸਮਾਨ ਇਹ?
ਠੀਕ ਹੈ ਨਾ। ਨਹੀਂ, ਅਸੀਂ ਨਹੀਂ ਆਉਣਾ। ਅਸੀਂ ਮਰਨਾ ਮਨਜ਼ੂਰ, ਅਸੀਂ ਨਹੀਂ ਆਉਣਾ।
ਆ ਕਿਉਂ ਨਹੀਂ ਰਹੇ?
ਨਹੀਂ ਰਿਹਾ ਤੇ।
ਹਾਂਜੀ।
ਜੀ ਕੇ ਕੀ ਕਰਨਾ?
ਅੱਛਾ। ਨਹੀਂ, ਤੁਹਾਨੂੰ ਆਪਣੇ ਸਮਾਨ ਦੇ ਚੋਰੀ ਹੋਣ ਦਾ ਖਤਰਾ ਹੈ?
ਹਾਂ, ਚੋਰੀ ਹੋਣ ਦਾ ਵੀ ਕੋਈ ਲੈ ਜੂ।
ਜਿਹੜਾ ਭੋਰਾ ਮਾਸਾ ਕੋ ਬਚਿਆ ਉਹ ਕੋਈ ਲੈ ਜੂ ਆਪਦਾ।
ਅੱਛਾ, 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 ਅੱਛਾ। ਤੇ ਇੱਥੋਂ ਕੋਈ ਪ੍ਰਸ਼ਾਸਨ ਵੱਲੋਂ, ਕਿਸੇ ਹੋਰ ਵੱਲੋਂ ਤੁਹਾਨੂੰ ਮਦਦ ਮਿਲੀ?
ਕਿਸੇ ਵੱਲੋਂ ਜੇ ਮਦਦ ਮਿਲਦੀ ਹੁੰਦੀ ਤੇ ਫਿਰ ਸਾਨੂੰ ਧੱਕੇ ਖਾਣ ਦੀ ਕੀ ਲੋੜ ਸੀ?
ਜੇ ਘਰੋਂ ਘਰ ਜਾਂਦੇ ਫਿਰ ਘਰਾਂ ਨੂੰ ਨਿਕਲਦੇ ਕਿਉਂ?
ਅੱਛਾ।
ਫਿਰ ਕਿਉਂ ਨਿਕਲਦੇ ਘਰਾਂ?
ਕੋਈ ਨਹੀਂ ਆਇਆ ਤੁਹਾਡੇ ਕੋਲ? ਅੱਛਾ। ਤੇ ਜਦੋਂ ਤੁਹਾਨੂੰ ਇਹ ਸਾਰਾ ਪਾਣੀ ਵੜਿਆ ਹੈ, ਤੁਹਾਨੂੰ ਕੋਈ ਇਤਲਾਹ, ਕੋਈ ਵਾਰਨਿੰਗ ਹੋਈ?
ਨਾ, ਦਿੱਤੀ ਨਹੀਂ ਵੀ ਉੱਚੇ ਥਾਂ ਤੇ ਹੋ ਜਾਓ।
ਅੱਛਾ।
ਆਖਿਆ ਨਹੀਂ ਵੀ ਉੱਚੇ ਥਾਵਾਂ ਤੇ ਹੋ ਜਾਓ। ਇਹ ਨਹੀਂ ਆਈ ਕਿਤੇ, ਸਪੀਕਰ 'ਚ ਆਵਾਜ਼ ਨਹੀਂ ਦਵਾਈ ਗਈ।
ਅੱਛਾ।
ਸਾਡੇ ਤਾਂ ਮਹੀਨਾ ਹੋ ਗਿਆ ਪਾਣੀ ਵਗਣ ਦਾ ਇਹਨੂੰ।
ਇਹਨੇ ਆਖਿਆ ਨਹੀਂ ਬਾਹਰ ਨਿਕਲ ਜਾਓ।
ਅੱਛਾ।
ਉਹ ਤਾਂ ਸਿਰਫ ਇਹੋ ਹੀ ਆਪਦੇ ਮਨ 'ਚ ਹੀ ਸੋਚੀ ਗਏ ਆ।
ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਤੇ ਹੁਣ ਜਦੋਂ ਸਿਰੋਂ ਪਾਣੀ ਲੰਘ ਗਿਆ ਤੇ ਹੁਣ ਭੱਜੇ ਬਾਹਰ ਨੂੰ।
ਤੇ ਤੁਹਾਡੇ ਘਰ 'ਚ ਕਿੰਨੇ ਮੈਂਬਰ ਨੇ ਜਿਹੜੇ ਅੰਦਰ ਨੇ ਹਲੇ?
ਇੱਕ ਮਾਤਾ, ਇੱਕ ਵਹੁਟੀ।
ਅੱਛਾ।
ਪਸ਼ੂ ਆ।
ਅੱਛਾ।
ਕੀਮਤੀ ਸਮਾਨ ਸਾਰਾ ਘਰੇ ਹੀ ਆ, ਕੱਢਿਆ ਹੀ ਨਹੀਂ ਗਿਆ।
ਕਿੰਨਾ ਕਿੰਨਾ ਪਾਣੀ ਚੜ੍ਹ ਗਿਆ?
ਪਾਣੀ ਸਾਡੇ ਘਰੇ 7 ਫੁੱਟ ਹੈਗਾ।
ਅੱਛਾ।
ਜਾ ਕੇ ਵੇਖ ਸਕਦੇ ਮੌਕਾ, ਕੋਈ ਜ਼ਰੂਰੀ ਥੋੜ੍ਹੀ ਆ। ਅਸੀਂ ਜਾ ਕੇ ਮੌਕਾ ਵੇਖ ਸਕਦੇ ਵੀ ਕੀ ਬਣ ਡਿਆ।
ਇਹ ਤਾਂ ਹੁਣ ਸਾਡਾ ਅੰਦਰਲਾ ਡਰਾਉਂਦਾ ਵੀ ਆਪ ਤੇ ਪੌੜੀ ਲਾ ਕੇ ਤਾਂਹ ਛੱਤਾਂ ਤੇ ਚੜ੍ਹ ਜਾਂਗੇ, ਡੰਗਰ ਕਿਵੇਂ ਚੜ੍ਹਾਵਾਂਗੇ?
ਠੀਕ ਹੈ।
ਸਰਕਾਰ ਨੇ ਤਾਂ ਸਾਨੂੰ ਢੱਗੀ ਨਹੀਂ ਲੈ ਦੇਣੀ, ਸਾਨੂੰ ਨਹੀਂ ਦਵਾਈ।
ਅਜੇ 23 ਦੇ ਕੋਠੇ ਡਿੱਗੇ ਆ, 23 ਦਾ ਕੋਠਾ ਡਿੱਗਿਆ।
23 ਦਾ ਤੁਹਾਨੂੰ ਕੁਝ ਮਿਲਿਆ?
23 ਦਾ ਕੋਠਾ ਡਿੱਗਾ, ਉਹ ਨਹੀਂ ਬਣਿਆ ਅਜੇ ਤੱਕ, ਫੋਟੋ ਲਾ ਸਕਦੇ ਆਪਾਂ। ਉਦੋਂ ਦਾ ਕੋਠਾ ਡਿੱਗਾ ਇੱਕ।
ਮਰ ਗਈਆਂ, ਕੋਈ ਫਸਲਾਂ ਦਾ ਨਹੀਂ।
23 ਦਾ ਕੋਠਾ ਡਿੱਗਾ ਏ, ਉਹ ਅਜੇ ਤੱਕ ਸਾਤੋਂ ਬਣਿਆ ਨਹੀਂ, ਉਹ ਤਰ੍ਹਾਂ ਹੀ ਡਿੱਗਾ ਪਿਆ ਉਹ।
ਅੱਛਾ।
ਹਾਂ, ਜਾ ਕੇ ਵੇਖ ਸਕਦੇ ਮੌਕਾ।
ਬਣਨਾ ਕਿੱਥੋਂ ਪਿਆ ਨਾ, ਫਸਲਾਂ ਨਾਲ ਹੀ ਹੋਣਾ, ਫਸਲਾਂ ਜਦੋਂ ਤਬਾਹ ਹੋ ਗਈਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਗੋਂ ਕਿਹੜੀਆਂ ਸਰਕਾਰ ਨੇ
ਸੋ ਆਹ ਇੱਕ ਸਿਚੁਏਸ਼ਨ ਆ ਜਿਹੜੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਆਹ ਇੱਕ ਪਰਿਵਾਰ ਆ, ਇੱਕ ਐਗਜ਼ਾਮਪਲ ਹੈ, ਇੱਕ ਐਗਜ਼ਾਮਪਲ ਹੈ। ਇਦਾਂ ਦੇ ਬਹੁਤ ਸਾਰੇ ਪਰਿਵਾਰ ਹੋਣਗੇ। ਇਹਨਾਂ ਦਾ ਇਤਰਾਜ਼ ਇਹ ਹੈ ਕਿ ਨਾ ਤਾਂ ਇਹਨਾਂ ਨੂੰ ਕੋਈ ਵਾਰਨਿੰਗ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਜਦੋਂ ਇਹ ਸਿਚੁਏਸ਼ਨ, ਫਲੱਡ ਸਿਚੁਏਸ਼ਨ ਇਮਰਜ ਹੋ ਰਹੀ ਸੀ, ਕਿਸੇ ਵੀ ਕਿਸਮ ਦਾ ਕੋਈ ਜਿਹੜਾ ਹੈਗਾ ਇੰਡੀਕੇਸ਼ਨ, ਕਿਸੇ ਵੀ ਕਿਸਮ ਦੀ ਕੋਈ ਵਾਰਨਿੰਗ ਇਹਨਾਂ ਨੂੰ ਨਹੀਂ ਦਿੱਤੀ ਗਈ। ਇੱਕ ਤਾਂ ਇਹਨਾਂ ਦਾ ਇਹ ਇਤਰਾਜ਼ ਹੈ। ਦੂਸਰਾ ਇਹਨਾਂ ਦਾ ਇਤਰਾਜ਼ ਇਹ ਹੈ ਕਿ ਜਿਹੜੀ 2023 ਦੇ ਵਿੱਚ ਇੱਥੇ ਫਲੱਡ ਸਿਚੁਏਸ਼ਨ ਬਣੀ ਸੀ, ਉਸ ਫਲੱਡ ਸਿਚੁਏਸ਼ਨ ਦੇ ਦੌਰਾਨ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਸੀ, ਉਹ ਨੁਕਸਾਨ ਵੀ, ਉਹਦੀ ਵੀ ਕੋਈ ਭਰਪਾਈ ਨਹੀਂ ਹੋਈ। ਹੁਣ 2025 ਦੇ ਵਿੱਚ ਸਿਮਿਲਰ ਸਿਚੁਏਸ਼ਨ ਰਿਪੀਟ ਕਰ ਰਹੀ ਹੈ, ਤਾਂ ਇਹ ਬਾਰ-ਬਾਰ ਹੜ੍ਹਾਂ ਦੀ ਮਾਰ ਝੱਲ ਰਿਹਾ। ਇਹ ਇਹਨਾਂ ਦਾ ਇੱਕ ਪੱਖ ਹੈ। ਤੇ ਆਪ ਸਾਡੇ ਇੱਥੇ ਪ੍ਰਸ਼ਾਸਨ ਦੇ ਲੋਕ ਵੀ ਨੇ, ਆਪਾਂ ਉਹਨਾਂ ਨੂੰ ਵੀ ਪੁੱਛਾਂਗੇ ਕਿ ਕੀ ਉਹਨਾਂ ਦੀ ਸਿਚੁਏਸ਼ਨ ਹੈ, ਕੀ ਉਹ ਮੰਨਦੇ ਨੇ ਇਸ ਸਾਰੀ ਸਿਚੁਏਸ਼ਨ ਦੇ ਵਿੱਚ, ਉਹਨਾਂ ਦਾ ਕੀ ਪੱਖ ਹੈ। ਤੇ ਪਰ ਜੋ ਇੱਥੇ ਸਰਕਾਰ ਦੇ ਦਾਅਵੇ ਨੇ ਤਾਂ ਜੋ ਇਹਨਾਂ ਦੀ ਨਾਰਾਜ਼ਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਸਪਸ਼ਟ ਦਿਖਦੀ ਹੈ। ਆਹ ਸਮਾਨ ਹੈ ਇਹਨਾਂ ਦਾ ਸਾਰਾ, ਇਹ ਸਮਾਨ ਜਿਹੜਾ ਹੈਗਾ ਉਹ ਆਪਣਾ ਦੇ ਰਹੇ ਆ, ਮਤਲਬ ਕਿ ਇਹ ਲੈ ਕੇ ਜਾ ਰਹੇ।
ਛੱਡ ਦਿਆ ਕਰਨ, ਸਾਡੀਆਂ ਫਸਲਾਂ ਨਾ ਮਰਨ, ਹਾੜ੍ਹ 'ਚ ਪਾਣੀ ਛੱਡ ਦਿਆ ਕਰਨ। ਅਸੀਂ ਵਿਹਲੇ ਬਹਿ ਗਏ ਆਪਦਾ, ਭੁੱਖੇ ਮਰ ਗਏ ਤੇ ਆਏ ਮਰ ਗਏ। ਅੱਜ ਹੁਣ ਨੁਕਸਾਨ ਜੋ ਹੋਇਆ, ਫਸਲ ਦਾ ਨੁਕਸਾਨ ਹੋ ਗਿਆ, ਹੋਈ ਦਾ, ਮਰ ਗਏ ਅਸੀਂ, ਤੇ ਹਾੜ੍ਹ 'ਚ ਪਾਣੀ ਛੱਡ ਦੇਣ, ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈਗੀ। ਠੀਕ ਹੈ ਨਾ? ਹੁਣ ਜੋ ਸਾਨੂੰ ਮਾਰਿਆ ਇਹਨਾਂ ਨੇ।
ਠੀਕ ਹੈ।
ਅਸਲ ਤਾਂ ਸਰਕਾਰ
ਹੁਣ ਜੋ ਮਾਰ ਦਿੱਤਾ ਤੇ ਉਦੋਂ ਮਾਰ ਦਿੰਦੇ ਤੇ ਅਸੀਂ ਨਾ ਬਚਦੇ ਆਪੇ।
ਸਾਡੇ ਬੱਚੇ
ਹਾਂ, ਹੁਣ ਵੀ ਛੱਡ ਦੇਣ, ਹੁਣ ਵੀ ਛੱਡ ਦੇਣ, ਮਰ ਤੇ ਗਏ ਹੀ ਅਸੀਂ।
ਕੋਈ ਮਾੜੀ ਚੰਗੀ ਦਿੱਤੀ ਜਾਵੇ ਇਹ ਆਪਦਾ।
ਹੁਣ ਆ ਜਾਓਗੇ ਦੇ ਕੇ ਸਮਾਨ ਇਹ?
ਨਹੀਂ, ਅਸੀਂ ਨਹੀਂ ਆਉਣਾ। ਅਸੀਂ ਮਰਨਾ ਮਨਜ਼ੂਰ, ਅਸੀਂ ਨਹੀਂ ਆਉਣਾ।
ਆ ਕਿਉਂ ਨਹੀਂ ਰਹੇ?
ਨਹੀਂ ਰਿਹਾ ਤੇ।
ਹਾਂਜੀ।
ਜੀ ਕੇ ਕੀ ਕਰਨਾ? ਹੁਣ ਜੂ ਮਾਰ ਦਿੱਤਾ ਤੇ ਉਦੋਂ ਮਾਰ ਦਿੰਦੇ ਤੇ ਅਸੀਂ ਨਾ ਬਚਦੇ ਆਪੇ। ਹਾਂ, ਹੁਣ ਵੀ ਛੱਡ ਦੇਣ, ਹੁਣ ਵੀ ਛੱਡ ਦੇਣ, ਮਰ ਤੇ ਗਏ ਹੀ ਅਸੀਂ।
ਤੇ ਆਹ ਜਿਹੜੇ ਸਾਰੇ ਲੋਕ ਨੇ, ਇਹਨਾਂ ਨੂੰ ਰੈਸਕਿਊ ਕਰਕੇ ਲਿਆਂਦਾ ਗਿਆ। ਇਹ ਇੱਥੇ ਵੱਖ-ਵੱਖ ਪਿੰਡਾਂ ਦੇ ਲੋਕ ਨੇ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਕੌਣ ਲੈ ਕੇ ਆਇਆ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਸੁਖਵਿੰਦਰ ਸਿੰਘ, ਪਿੰਡ ਧੀਰਾਕਾਰਾ ਜੀ।
ਤੇ ਕਿੱਦਣ ਦਾ ਪਾਣੀ ਵੜਿਆ ਤੁਹਾਡੇ ਪਿੰਡ?
ਪਾਣੀ 1 ਤਰੀਕ ਦਾ ਆਇਆ ਜੀ।
1 ਤਰੀਕ ਦਾ ਆਇਆ, 1 ਅਗਸਤ ਦਾ?
ਹਾਂਜੀ।
ਤੇ ਅੱਜ ਤੇ 30 ਤਰੀਕ ਹੋ ਗਈ ਹੈ, ਮਹੀਨਾ ਹੋ ਗਿਆ।
ਹਾਂਜੀ, ਮਹੀਨਾ ਹੋ ਗਿਆ ਜੀ।
ਤੇ ਫਿਰ ਹੁਣ ਨਿਕਲੇ ਹੋ?
ਹਾਂਜੀ।
ਕਿਉਂ, ਆਇਆ ਨਹੀਂ ਕੋਈ?
ਨਹੀਂ, ਉੱਥੇ ਮਤਲਬ ਗਏ ਸੀਗੇ, ਸਰਪੰਚ ਸਾਹਿਬ ਵੀ ਗਏ ਆ, ਮਤਲਬ ਉਹ ਵੀ ਪਹੁੰਚਦੇ ਆ, ਪਰ ਮਤਲਬ ਕੋਈ ਰਾਸ਼ਨ ਰੂਸ਼ਨ ਹੋਰ ਕੁਛ ਨਹੀਂ ਪਹੁੰਚ ਰਿਹਾ। ਤੇ ਉੱਥੇ ਮਤਲਬ ਦਰਿਆ ਦੀ ਢਾਹ ਲੱਗੀ ਆ, ਕਮਰਿਆਂ ਦੇ ਕੋਲ ਆ ਚੁੱਕਾ ਦਰਿਆ।
ਕਮਰਿਆਂ ਵੀ ਪਟੀਚਣ ਦਾ ਡਰ ਆ।
ਅੱਛਾ, ਕਿੰਨਾ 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 ਪਾਣੀ ਵੜ ਗਿਆ ਘਰਾਂ 'ਚ? ਕਿੰਨੇ ਫੁੱਟ?
ਪਾਣੀ 'ਚ ਹੋ ਗਿਆ 2, 3, 2.5, 2.5 ਫੁੱਟ।
ਅੰਦਰ ਵੜ ਗਿਆ ਅੰਦਰ?
ਹਾਂਜੀ, ਹਾਂਜੀ।
ਤੇ ਡੰਗਰ ਵੱਛਾ?
ਡੰਗਰ ਵੱਛਾ ਉੱਥੇ ਆ ਜੀ।
ਅੱਛਾ।
ਹਾਂਜੀ।
ਜੀ ਵੀ ਉਹ ਤੇ ਜੀ ਵੀ ਨੇ ਤੁਹਾਡੇ ਉੱਥੇ?
ਪਾਣੀ 'ਚ ਖੜੇ ਆ ਜੀ। ਹਾਂਜੀ, ਜੀ ਤੇ ਵੀ ਛੱਤਾਂ ਤੇ ਬੈਠੇ ਆ ਜੀ।
ਛੱਤਾਂ ਤੇ ਬੈਠੇ।
ਉਹ ਵੀ ਡੰਗਰਾਂ ਕਰਕੇ, ਪਸ਼ੂਆਂ ਕਰਕੇ ਰਹਿਣਾ ਪੈਂਦਾ ਹੈ ਉੱਥੇ। ਹਾਂਜੀ।
ਇੱਥੇ ਬਾਬਾ ਜੀ, ਇੱਥੇ ਭਗਵੰਤ ਮਾਨ ਵੀ ਆਏ ਸਨ, ਪਹਿਲਾਂ ਵੀ ਆਏ ਸਨ, ਹੁਣ ਵੀ ਕੋਈ ਸਰਕਾਰ ਦੀ ਮਦਦ ਆਈ ਤੁਹਾਨੂੰ?
ਨਹੀਂ ਜੀ, ਇੱਥੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ? ਅੱਛਾ, ਤੁਹਾਡੇ ਘਰ ਦੇ ਵਿੱਚ ਕੌਣ ਕੌਣ ਹੈ? ਉੱਥੇ ਹੈਗੇ ਆ ਬੰਦੇ ਹੁਣ?
ਉੱਥੇ ਹੈਗੀਆਂ ਜਨਾਨੀਆਂ।
ਅੱਛਾ।
ਆਹ ਮੁੰਡਾ ਸਰਪੰਚ ਹੈ।
ਅੱਛਾ, ਇਹ ਵੀ ਸਰਪੰਚ। ਤੁਸੀਂ ਸਰਪੰਚ ਹੋ ਜੀ? ਨਹੀਂ, ਨਹੀਂ, ਤੁਸੀਂ ਗੱਲ ਦੱਸੋ ਨਾ, ਤੁਸੀਂ ਸਰਪੰਚ ਹੋ? ਨਹੀਂ, ਤੁਸੀਂ ਗੱਲ ਤਾਂ ਸੁਣ ਲਓ ਯਾਰ। ਉਹ ਦੇਖੋ, ਤੁਹਾਡੇ ਪਿੰਡ ਦੇ ਬੰਦੇ ਕਹਿ ਰਹੇ ਆ ਵੀ ਕੋਈ ਪਹੁੰਚਿਆ ਨਹੀਂ, ਤੁਸੀਂ ਗੱਲ ਨਹੀਂ ਸੁਣ ਰਹੇ।
ਸੁਣਦੇ ਇੱਕ ਮਿੰਟ ਯਾਰ, ਕੰਮ ਕਰ ਲੈਣ ਦੇ ਮੈਨੂੰ।
ਸੋ ਦੇਖੋ ਜੀ, ਇਹ ਨਹੀਂ, ਇਹ ਤੁਹਾਡੇ ਸਰਪੰਚ ਸਾਹਿਬ ਗੱਲ ਕਿਉਂ ਨਹੀਂ ਕਰ ਰਹੇ ਸਾਡੇ ਨਾਲ?
ਨਹੀਂ, ਉਹ ਮੁੰਡਾ ਹੀ ਆ ਮੇਰਾ ਤੇ ਉਹ ਮੈਂ ਕਰਨ ਡਿਆ ਤੇ ਉਹ ਆਂਹਦਾ ਵੀ ਇਹ ਪਿਓ ਸਾਡਾ ਕਰਨ ਡਿਆ ਤੇ ਫਿਰ।
ਨਹੀਂ, ਨਹੀਂ, ਦੇਖੋ, ਗੱਲ ਹੁਣ ਇਹਨਾਂ ਦਾ ਨੁਕਸਾਨ ਹੋਇਆ ਹੋਇਆ, ਤੁਹਾਨੂੰ ਦਿਖ ਤਾਂ ਰਿਹਾ ਨਾ।
ਨਹੀਂ, ਨੁਕਸਾਨ ਹੈ, ਜਾਂਦੇ ਕੱਢ ਕੇ ਲਿਆਂਦਾ ਇਹਨਾਂ ਨੂੰ।
ਸਰਪੰਚ ਸਾਹਿਬ ਨੂੰ ਵੀ ਉਹ ਤਾਂ ਜਾਂਦੇ ਆ, ਪਰ ਹੋਰ ਕੋਈ ਰਾਸ਼ਨ ਪਾਣੀ ਕੁਛ ਵੀ, ਡੰਗਰ ਭੁੱਖੇ, ਤੂੜੀ ਕੱਲੀ ਖਾਣ ਡਏ ਆ।
ਅੱਛਾ।
ਹਾਂਜੀ, ਹੋਰ ਕੁਛ ਵੀ ਨਹੀਂ
ਕੋਈ ਤੁਹਾਨੂੰ ਇਤਲਾਹ ਹੋਈ ਸੀ ਸਰ, ਆਪਣੇ ਉਹਦੇ ਵੱਲੋਂ, ਕੀ ਨਾਂ ਲਈਦਾ, ਸਰਕਾਰ ਵੱਲੋਂ ਕਿ ਇੱਥੇ ਹੜ੍ਹ ਸਿਚੁਏਸ਼ਨ ਆ ਰਹੀ ਹੈ ਜਾਂ ਕੋਈ ਫਲੱਡ ਸਿਚੁਏਸ਼ਨ ਹੈ, ਵੀ ਤੁਸੀਂ ਨਿਕਲੋ ਜਾਂ ਆਪਾਂ ਨਿਕਲਣਾ?
ਨਹੀਂ, ਉੱਤੋਂ ਨਹੀਂ ਕੋਈ ਵੀ ਆਰਡਰ ਹੋਇਆ। ਅੱਛਾ। ਇਹ ਤਾਂ ਹੁਣ ਹੀ ਆਏ ਨੇ, 2-3 ਦਿਨ ਹੋ ਗਏ ਆ।
2 ਦਿਨ।
ਹਾਂਜੀ।
ਤੇ ਉੱਥੇ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਫੈਲੀ ਹਜੇ, ਪਾਣੀ ਖੜਾ?
ਆ ਦਵਾਈ ਲੈਣ ਆਏ ਆ ਜੀ, ਹੁਣ ਵਾਪਸ ਫਿਰ ਜਾਣਾ ਪੈਣਾ, ਨਹੀਂ ਤਾਂ ਉੱਥੇ ਹੈਗਾ ਹੀ ਕੋਈ ਨਹੀਂ ਹੋਰ।
ਅੱਛਾ।
ਹਾਂਜੀ।
ਠੀਕ ਹੈ। ਤੇ ਪਿੰਡ 'ਚ ਹੋਰ ਕਿੰਨੇ ਕੁ ਲੋਕ ਨੇ ਟੋਟਲ ਜਿਹੜੇ ਹਜੇ ਉੱਥੇ ਹੀ ਨੇ?
ਅਜੇ ਤਾਂ ਬਹੁਤ।
ਉਹ ਤਾਂ ਮਤਲਬ ਬਹੁਤ ਆ।
ਬਹੁਤ ਜ਼ਿਆਦਾ ਹੈ ਜੀ।
ਦੋ ਤਿੰਨ ਤਿੰਨ ਜਣੇ ਹੈਗੇ ਆ, ਮਤਲਬ ਪਸ਼ੂਆਂ ਪਸ਼ੂਆਂ ਤੋਂ।
ਫਿਰ ਡੰਗਰ ਆ ਨਾ, ਡੰਗਰ ਖੁੱਲ ਜਾਣ ਤੇ ਉਹ ਮੁੜ ਕੇ ਪਾਣੀ 'ਚ ਹੋ ਜਾਣ ਤੇ ਉਹ ਰੁੜ ਜਾਂਦੇ ਆ।
ਹਾਂਜੀ।
ਉਹਨਾਂ ਕਿੱਲੇ ਪਟਾ ਲੈਣੇ ਆ, ਉਹਨਾਂ ਨੂੰ ਫਿਰ ਡਰਾ ਡਰੂ ਕੇ ਰੱਖੀਦਾ।
ਹਜੇ ਬੱਝੇ ਨੇ ਡੰਗਰ ਹੁਣ?
ਨਿਕਲਦੇ ਹੀ ਨਹੀਂ ਨਾ, ਹੁਣ ਪਾਣੀ ਜ਼ਿਆਦਾ ਹੋ ਗਿਆ।
ਠੀਕ ਹੈ। ਤੇ ਪੱਠੇ ਪੁੱਠੇ, ਤੂੜੀ ਤਾੜੀ ਦਾ ਕੀ ਬਣਿਆ?
ਤੂੜੀ ਪਾ ਦਈਦੀ ਆ।
ਤੂੜੀ ਬਚੀ ਅਜੇ?
ਬਾਬਿਆਂ ਨੇ ਦਿੱਤੀ ਆ, ਗਿੱਲੀ ਵੱਟੀ ਜੀ ਫਰੋਲ ਕੇ।
ਅੱਛਾ।
ਉਹਨਾਂ ਖਲ ਖੁਲ ਜੀ ਦਿੱਤੀ ਸੀ।
ਠੀਕ ਹੈ। ਤੇ ਤੁਸੀਂ ਕੀ ਕਰਦੇ ਹੋ ਕੰਮ?
ਅਸੀਂ ਬਸ ਖੇਤੀਬਾੜੀ।
ਖੇਤੀਬਾੜੀ ਕਰਦੇ ਹੋ।
ਇਹ ਰਾਜ ਸਿੰਘ ਨੇ।
ਤੇ ਹੁਣ ਮੰਨ ਲਓ ਇੰਨਾ ਤੁਹਾਡਾ ਨੁਕਸਾਨ ਹੋ ਗਿਆ, ਸਾਰੀ ਉਥਲ ਪੁਥਲ ਹੋ ਗਈ ਏ, ਕਿੰਨੀ ਦੇਰ 'ਚ ਇਹ ਸਿੱਧੇ ਹੋ ਗਏ, ਲੱਕ ਸਿੱਧਾ ਹੋਏਗਾ?
ਇਹ ਮੈਨੂੰ ਤਾਂ ਨਹੀਂ ਲੱਗਦਾ ਹੋ ਜਾਏਗਾ, ਜਿਵੇਂ ਮਤਲਬ ਸਾਡੇ ਮਨੇ ਉਧਰ ਢਾਹ ਲੱਗੀ ਆ।
ਅੱਛਾ।
ਹਾਂਜੀ।
ਜਦੋਂ 23 'ਚ ਆਇਆ ਸੀ ਉਦੋਂ ਵੀ ਨੁਕਸਾਨ ਹੋਇਆ ਸੀ?
ਸਾਰੀ ਗਈ ਦਰਿਆ ਦੇ ਵਿੱਚ ਹੀ।
ਅੱਛਾ।
ਹਾਂਜੀ।
ਅੱਛਾ, ਅੱਛਾ, ਅੱਛਾ। ਤੇ ਭਗਵੰਤ ਮਾਨ ਵੀ ਆਇਆ ਸੀ ਇੱਥੇ ਪਿਛਲੀ ਵਾਰ?
ਮਾਨ ਉਹ ਕੀ ਕਰਦਾ, ਕੁਛ ਵੀ ਨਹੀਂ।
ਕੁਛ ਵੀ ਨਹੀਂ।
ਬਸ ਕਹਿ ਕੇ ਚਲੇ ਜਾਂਦੇ ਆ, ਬਸ ਠੀਕ ਠਾਕ।
ਨਹੀਂ, ਕਹਿੰਦੇ ਮੁਰਗੀਆਂ ਦਾ ਵੀ ਦੇਵਾਂਗੇ, ਬੱਕਰੀਆਂ ਦਾ ਵੀ ਦੇਵਾਂਗੇ।
ਉਹ ਤਾਂ ਬਸ ਲਾਰੇ ਨੇ, ਜਿੰਨੇ ਮਰਜ਼ੀ ਲਾ ਜਾਓ।
ਅੱਛਾ।
ਨੌਕਰੀਆਂ ਵੀ ਲੈ ਲਿਆਂਗੇ।
ਤੇ ਮਿਲਿਆ ਮਿਲਿਆ ਕੁਛ ਨਹੀਂ?
ਕਿਸੇ ਨੂੰ ਨਾ ਨੌਕਰੀ ਦਿੱਤੀ, ਨਾ ਕਿਸੇ ਨੂੰ ਕੁਕੜੀਆਂ ਨੇ ਦਿੱਤਾ, ਨਾ ਮੁਰਗੀਆਂ ਨੇ ਦਿੱਤਾ। ਉਹ ਸਭ ਕੁਝ ਖਾ ਖੂ ਜਾਂਦੇ ਆ।
ਠੀਕ ਹੈ। ਤੇ ਜਿਹੜੀ ਖਾਲਸਾ ਏਡ ਵਾਲੇ ਨੇ, ਆਪਣੇ ਦੂਜੇ ਨੇ, ਆਪਣੇ ਪ੍ਰਭ ਆਸਰਾ ਵਾਲੇ ਜਾਂ ਯੂਨਾਈਟਿਡ ਸਿੱਖ ਵਾਲੇ, ਇਹਨਾਂ ਨੇ ਸਪੋਰਟ ਕੀਤੀ ਤੁਹਾਡੀ ਮਦਦ?
ਹਾਂਜੀ, ਇਹਨਾਂ ਕੀਤੀ ਹੈ ਜੀ।
ਇਹਨਾਂ ਬਹੁਤ ਖਲ ਵੀ ਦਿੱਤੀ ਆ, ਸੌਦਾ ਵੀ ਲੈ ਕੇ ਆਏ ਪਾਣੀਆਂ ਜੀ।
ਅੱਛਾ।
ਅਜੇ ਕੱਲ੍ਹ ਪਰਸੋਂ ਸੌਦਾ ਦੇ ਕੇ ਗਏ।
ਠੀਕ ਹੈ।
ਘਰ ਘਰ ਦੇ ਕੇ ਗਏ।
ਓਕੇ।
ਆਪ ਵੰਡਦੇ ਰਹੇ ਨੇ।
ਕੀ ਤੁਹਾਡੀ ਮੰਗ ਹੈ ਸਰਕਾਰ ਤੋਂ ਭਾਜੀ? ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਵੀ ਚਾਰਾ ਜਾਂ ਮਤਲਬ ਹੋਰ ਜਿਵੇਂ ਖਾਣ ਪੀਣ ਦੇ ਰਾਸ਼ਨ ਰੂਸ਼ਨ ਪਹੁੰਚਾਇਆ ਜਾਵੇ ਘਰ ਘਰ।
ਆ ਜਿਹੜਾ ਪਿੰਡ ਆ ਸਾਰਾ ਪਾਣੀ ਦੇ ਨਾਲ ਡੁੱਬਿਆ ਹੋਇਆ। ਇਹ ਹਰੀਕੇ ਹੈੱਡਵਰਕਸ ਤੋਂ ਜਿਹੜਾ ਸਾਰਾ ਪਾਣੀ ਆਇਆ, ਉਸ ਦੇ ਨਾਲ ਹੀ ਸਾਰਾ ਪਿੰਡ ਜਿਹੜਾ ਹੈਗਾ ਉਹ ਪਾਣੀ ਦੇ ਨਾਲ ਡੁੱਬਿਆ ਹੋਇਆ। ਇੱਥੇ ਰਾਹਤ ਕਾਰਜ ਚੱਲ ਰਹੇ ਨੇ। ਪ੍ਰਭ ਆਸਰਾ ਜਿਹੜੀ ਟਰਸਟ ਆ, ਉਹਦੇ ਵੱਲੋਂ ਵੀ ਰਾਹਤ ਕਾਰਜ ਚਲਾਏ ਜਾ ਰਹੇ ਆ। ਇਹ ਮਿਲਟਰੀ ਦੇ ਵੱਲੋਂ ਵੀ ਰਾਹਤ ਕਾਰਜ ਇੱਥੇ ਚਲਾਏ ਜਾ ਰਹੇ ਆ। ਤੇ ਇਹ ਜਿਹੜੇ ਪਿੰਡ ਦੇ ਲੋਕ ਨੇ, ਇਹਨਾਂ ਦੇ ਕਾਫੀ ਜਿਹੜਾ ਡੰਗਰ ਪਸ਼ੂ ਹੈ ਉਹ ਅੰਦਰ ਫਸਿਆ ਹੋਇਆ ਪਾਣੀ ਦੇ ਵਿੱਚ। ਤੇ ਇਹਨਾਂ ਦੇ ਜਿਹੜੇ, ਆਹ ਦੇਖ ਲਓ, ਇਹਨਾਂ ਨੇ ਆਹ ਸਾਰਾ ਇਹਦੇ ਵਿੱਚ ਆ ਬੋਟ ਦੇ ਵਿੱਚ ਆਪਣਾ ਲੈ ਕੇ ਜਾ ਰਹੇ ਆ। ਆਪਾਂ ਇਹਨਾਂ ਨਾਲ ਵੀ ਪੁੱਛ ਲੈਂਦੇ ਆ ਬੀਬੀ ਜੀ ਤੋਂ। ਤੇ ਇਹ ਬੀਬੀ ਜੀ, ਇਹ ਬੋਟ ਤੁਸੀਂ ਘਰ ਜਾ ਰਹੇ ਹੋ ਹੁਣ ਆਪਣੇ?
ਹਾਂਜੀ, ਹਾਂ, ਘਰੇ ਜਾ ਰਹੇ ਹਾਂ।
ਅੱਛਾ।
ਜੀ ਫਸੇ ਨਾ ਉੱਥੇ।
ਤੇ ਇਹ ਬੋਟ ਤੁਹਾਨੂੰ ਕੌਣ ਮਤਲਬ ਕਿ ਲੈ ਕੇ ਦਿੱਤੀ ਹੈ? ਕਿਹਦੀ ਬੋਟ ਇਹ?
ਇਹ ਬੋਟ ਇੱਥੇ ਮੁੰਡੇ ਹੀ ਆ ਸੇਵਾ ਕਰਨ ਵਾਲੇ।
ਅੱਛਾ।
ਉਹਨਾਂ ਨੂੰ ਮਿਲੀ ਆ ਇਹ।
ਤੇ ਆਹ ਜਿਹੜਾ ਸਾਰਾ ਸਮਾਨ ਹੈ, ਤੁਸੀਂ ਰਾਸ਼ਨ ਘਰ ਲੈ ਕੇ ਜਾ ਰਹੇ ਹੋ?
ਹਾਂਜੀ, ਘਰ ਲੈ ਕੇ ਜਾ ਰਹੇ।
ਅੱਛਾ, ਅੱਛਾ।
ਦਵਾਈਆਂ, ਦਵਾਈਆਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਘਰੇ ਇੱਕ ਮਾਤਾ ਫਸੀ ਆ ਤੇ ਡੰਗਰ ਫਸੇ ਆ, ਘਰ 'ਚ ਪਾਣੀ ਵੜ ਗਿਆ, ਪੂਰਾ ਭਰ ਗਿਆ।
ਅੱਛਾ।
ਘਰੇ ਸਮਾਨ ਕੀਮਤੀ ਵੀ ਖਰਾਬ ਹੋਣ ਡਿਆ। ਤੇ ਉਹ ਕਿਸ ਤਰ੍ਹਾਂ ਘਾਟਾ ਪੂਰਾ ਹੋਊਗਾ? ਇਹ ਘਰੇ ਬਿਮਾਰ ਜੀ ਵੀ ਹੈਗੇ ਆ।
ਠੀਕ ਹੈ।
ਟੈਨਸ਼ਨਾਂ ਨਾਲ ਬਿਮਾਰ ਹੀ ਹੋਣਾ।
ਠੀਕ ਹੈ, ਠੀਕ ਹੈ, ਠੀਕ ਤੇ ਤੁਸੀਂ ਹੁਣ ਆ ਜਾਓਗੇ ਦੇ ਕੇ ਸਮਾਨ ਇਹ?
ਠੀਕ ਹੈ ਨਾ। ਨਹੀਂ, ਅਸੀਂ ਨਹੀਂ ਆਉਣਾ। ਅਸੀਂ ਮਰਨਾ ਮਨਜ਼ੂਰ, ਅਸੀਂ ਨਹੀਂ ਆਉਣਾ।
ਆ ਕਿਉਂ ਨਹੀਂ ਰਹੇ?
ਨਹੀਂ ਰਿਹਾ ਤੇ।
ਹਾਂਜੀ।
ਜੀ ਕੇ ਕੀ ਕਰਨਾ?
ਅੱਛਾ।
ਨਹੀਂ, ਤੁਹਾਨੂੰ ਆਪਣੇ ਸਮਾਨ ਦੇ ਚੋਰੀ ਹੋਣ ਦਾ ਖਤਰਾ?
ਹਾਂ, ਚੋਰੀ ਹੋਣ ਦਾ ਵੀ ਕੋਈ ਲੈ ਜੂ, ਜਿਹੜਾ ਭੋਰਾ ਮਾਸਾ ਕੋ ਬਚਿਆ ਉਹ ਕੋਈ ਲੈ ਜੂ ਆਪਦਾ।
ਅੱਛਾ, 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 ਅੱਛਾ। ਤੇ ਇੱਥੋਂ ਕੋਈ ਪ੍ਰਸ਼ਾਸਨ ਵੱਲੋਂ, ਕਿਸੇ ਹੋਰ ਵੱਲੋਂ ਤੁਹਾਨੂੰ ਮਦਦ ਮਿਲੀ?
ਕਿਸੇ ਵੱਲੋਂ ਜੇ ਮਦਦ ਮਿਲਦੀ ਹੁੰਦੀ ਤੇ ਫਿਰ ਸਾਨੂੰ ਧੱਕੇ ਖਾਣ ਦੀ ਕੀ ਲੋੜ ਸੀ?
ਜੇ ਘਰੋਂ ਘਰ ਜਾਂਦੇ ਫਿਰ ਘਰਾਂ ਨੂੰ ਨਿਕਲਦੇ ਕਿਉਂ?
ਅੱਛਾ।
ਫਿਰ ਕਿਉਂ ਨਿਕਲਦੇ ਘਰਾਂ?
ਕੋਈ ਨਹੀਂ ਆਇਆ ਤੁਹਾਡੇ ਕੋਲ? ਅੱਛਾ। ਤੇ ਜਦੋਂ ਤੁਹਾਨੂੰ ਇਹ ਸਾਰਾ ਪਾਣੀ ਵੜਿਆ ਹੈ, ਤੁਹਾਨੂੰ ਕੋਈ ਇਤਲਾਹ, ਕੋਈ ਵਾਰਨਿੰਗ ਹੋਈ?
ਨਾ, ਦਿੱਤੀ ਨਹੀਂ ਵੀ ਉੱਚੇ ਥਾਂ ਤੇ ਹੋ ਜਾਓ।
ਅੱਛਾ।
ਆਖਿਆ ਨਹੀਂ ਵੀ ਉੱਚੇ ਥਾਵਾਂ ਤੇ ਹੋ ਜਾਓ। ਇਹ ਨਹੀਂ ਆਈ ਕਿਤੇ, ਸਪੀਕਰ 'ਚ ਆਵਾਜ਼ ਨਹੀਂ ਦਵਾਈ ਗਈ।
ਅੱਛਾ।
ਸਾਡੇ ਤਾਂ ਮਹੀਨਾ ਹੋ ਗਿਆ ਪਾਣੀ ਵਗਣ ਦਾ ਇਹਨੂੰ।
ਇਹਨੇ ਆਖਿਆ ਨਹੀਂ ਬਾਹਰ ਨਿਕਲ ਜਾਓ।
ਅੱਛਾ।
ਉਹ ਤਾਂ ਆਖਿਆ, ਸਿਰਫ ਇਹੋ ਹੀ ਆਪਦੇ ਮਨ 'ਚ ਹੀ ਸੋਚੀ ਗਏ ਆ।
ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਤੇ ਹੁਣ ਜਦੋਂ ਸਿਰੋਂ ਪਾਣੀ ਲੰਘ ਗਿਆ ਤੇ ਹੁਣ ਭੱਜੇ ਬਾਹਰ ਨੂੰ।
ਤੇ ਤੁਹਾਡੇ ਘਰ 'ਚ ਕਿੰਨੇ ਮੈਂਬਰ ਨੇ ਜਿਹੜੇ ਅੰਦਰ ਨੇ ਹਲੇ?
ਇੱਕ ਮਾਤਾ, ਇੱਕ ਵਹੁਟੀ। ਅੱਛਾ। ਪਸ਼ੂ ਆ। ਅੱਛਾ। ਕੀਮਤੀ ਸਮਾਨ ਸਾਰਾ ਘਰੇ ਹੀ ਆ, ਕੱਢਿਆ ਹੀ ਨਹੀਂ ਗਿਆ।
ਕਿੰਨਾ ਕਿੰਨਾ ਪਾਣੀ ਚੜ੍ਹ ਗਿਆ?
ਪਾਣੀ ਸਾਡੇ ਘਰੇ 7 ਫੁੱਟ ਹੈਗਾ।
ਅੱਛਾ।
ਜਾ ਕੇ ਵੇਖ ਸਕਦੇ ਮੌਕਾ, ਕੋਈ ਜ਼ਰੂਰੀ ਥੋੜ੍ਹੀ ਆ। ਅਸੀਂ ਜਾ ਕੇ ਮੌਕਾ ਵੇਖ ਸਕਦੇ ਵੀ ਕੀ ਬਣ ਡਿਆ।
ਇਹ ਤਾਂ ਹੁਣ ਸਾਡਾ ਅੰਦਰਲਾ ਡਰਾਉਂਦਾ ਵੀ ਆਪ ਤੇ ਪੌੜੀ ਲਾ ਕੇ ਤਾਂਹ ਛੱਤਾਂ ਤੇ ਚੜ੍ਹ ਜਾਂਗੇ, ਡੰਗਰ ਕਿਵੇਂ ਚੜ੍ਹਾਵਾਂਗੇ?
ਠੀਕ ਹੈ।
ਸਰਕਾਰ ਨੇ ਤਾਂ ਸਾਨੂੰ ਢੱਗੀ ਨਹੀਂ ਲੈ ਦੇਣੀ, ਸਾਨੂੰ ਨਹੀਂ ਦਵਾਈ।
ਅਜੇ 23 ਦੇ ਕੋਠੇ ਡਿੱਗੇ ਆ, 23 ਦਾ ਕੋਠਾ ਡਿੱਗਿਆ।
23 ਦਾ ਤੁਹਾਨੂੰ ਕੁਝ ਮਿਲਿਆ?
23 ਦਾ ਕੋਠਾ ਡਿੱਗਾ, ਉਹ ਨਹੀਂ ਬਣਿਆ ਅਜੇ ਤੱਕ, ਫੋਟੋ ਲਾ ਸਕਦੇ ਆਪਾਂ। ਉਦੋਂ ਦਾ ਕੋਠਾ ਡਿੱਗਾ ਇੱਕ।
ਮਰ ਗਈਆਂ, ਕੋਈ ਫਸਲਾਂ ਦਾ ਨਹੀਂ।
23 ਦਾ ਕੋਠਾ ਡਿੱਗਾ ਏ, ਉਹ ਅਜੇ ਤੱਕ ਸਾਤੋਂ ਬਣਿਆ ਨਹੀਂ, ਉਹ ਤਰ੍ਹਾਂ ਹੀ ਡਿੱਗਾ ਪਿਆ ਉਹ।
ਅੱਛਾ।
ਹਾਂ, ਜਾ ਕੇ ਵੇਖ ਸਕਦੇ ਮੌਕਾ।
ਬਣਨਾ ਕਿੱਥੋਂ ਪਿਆ ਨਾ, ਫਸਲਾਂ ਨਾਲ ਹੀ ਹੋਣਾ, ਫਸਲਾਂ ਜਦੋਂ ਤਬਾਹ ਹੋ ਗਈਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅੱਗੋਂ ਕਿਹੜੀਆਂ ਸਰਕਾਰ ਨੇ
ਸੋ ਆਹ ਇੱਕ ਸਿਚੁਏਸ਼ਨ ਆ ਜਿਹੜੀ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਆਹ ਇੱਕ ਪਰਿਵਾਰ ਆ, ਇੱਕ ਐਗਜ਼ਾਮਪਲ ਹੈ, ਇੱਕ ਐਗਜ਼ਾਮਪਲ ਹੈ। ਇਦਾਂ ਦੇ ਬਹੁਤ ਸਾਰੇ ਪਰਿਵਾਰ ਹੋਣਗੇ। ਇਹਨਾਂ ਦਾ ਇਤਰਾਜ਼ ਇਹ ਹੈ ਕਿ ਨਾ ਤਾਂ ਇਹਨਾਂ ਨੂੰ ਕੋਈ ਵਾਰਨਿੰਗ ਦਿੱਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ। ਜਦੋਂ ਇਹ ਸਿਚੁਏਸ਼ਨ, ਫਲੱਡ ਸਿਚੁਏਸ਼ਨ ਇਮਰਜ ਹੋ ਰਹੀ ਸੀ, ਕਿਸੇ ਵੀ ਕਿਸਮ ਦਾ ਕੋਈ ਜਿਹੜਾ ਹੈਗਾ ਇੰਡੀਕੇਸ਼ਨ, ਕਿਸੇ ਵੀ ਕਿਸਮ ਦੀ ਕੋਈ ਵਾਰਨਿੰਗ ਇਹਨਾਂ ਨੂੰ ਨਹੀਂ ਦਿੱਤੀ ਗਈ। ਇੱਕ ਤਾਂ ਇਹਨਾਂ ਦਾ ਇਹ ਇਤਰਾਜ਼ ਹੈ। ਦੂਸਰਾ ਇਹਨਾਂ ਦਾ ਇਤਰਾਜ਼ ਇਹ ਹੈ ਕਿ ਜਿਹੜੀ 2023 ਦੇ ਵਿੱਚ ਇੱਥੇ ਫਲੱਡ ਸਿਚੁਏਸ਼ਨ ਬਣੀ ਸੀ, ਉਸ ਫਲੱਡ ਸਿਚੁਏਸ਼ਨ ਦੇ ਦੌਰਾਨ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਸੀ, ਉਹ ਨੁਕਸਾਨ ਵੀ, ਉਹਦੀ ਵੀ ਕੋਈ ਭਰਪਾਈ ਨਹੀਂ ਹੋਈ। ਹੁਣ 2025 ਦੇ ਵਿੱਚ ਸਿਮਿਲਰ ਸਿਚੁਏਸ਼ਨ ਰਿਪੀਟ ਕਰ ਰਹੀ ਹੈ, ਤਾਂ ਇਹ ਬਾਰ-ਬਾਰ ਹੜ੍ਹਾਂ ਦੀ ਮਾਰ ਝੱਲ ਰਹੇ ਆ। ਇਹ ਇਹਨਾਂ ਦਾ ਇੱਕ ਪੱਖ ਹੈ। ਤੇ ਸਾਡੇ ਇੱਥੇ ਪ੍ਰਸ਼ਾਸਨ ਦੇ ਲੋਕ ਵੀ ਨੇ, ਆਪਾਂ ਉਹਨਾਂ ਨੂੰ ਵੀ ਪੁੱਛਾਂਗੇ ਕਿ ਕੀ ਉਹਨਾਂ ਦੀ ਸਿਚੁਏਸ਼ਨ ਹੈ, ਕੀ ਉਹ ਮੰਨਦੇ ਨੇ ਇਸ ਸਾਰੀ ਸਿਚੁਏਸ਼ਨ ਦੇ ਵਿੱਚ, ਉਹਨਾਂ ਦਾ ਕੀ ਪੱਖ ਹੈ। ਤੇ ਪਰ ਜੋ ਇੱਥੇ ਸਰਕਾਰ ਦੇ ਦਾਅਵੇ ਨੇ ਤਾਂ ਜੋ ਇਹਨਾਂ ਦੀ ਨਾਰਾਜ਼ਗੀ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਸਪਸ਼ਟ ਦਿਖਦੀ ਹੈ। ਆਹ ਸਮਾਨ ਹੈ ਇਹਨਾਂ ਦਾ ਸਾਰਾ, ਇਹ ਸਮਾਨ ਜਿਹੜਾ ਹੈਗਾ ਉਹ ਆਪਣਾ ਦੇ ਰਹੇ ਆ, ਮਤਲਬ ਕਿ ਇਹ ਲੈ ਕੇ ਜਾ ਰਹੇ।
ਛੱਡ ਦਿਆ ਕਰਨ, ਸਾਡੀਆਂ ਫਸਲਾਂ ਨਾ ਮਰਨ, ਹਾੜ੍ਹ 'ਚ ਪਾਣੀ ਛੱਡ ਦਿਆ ਕਰਨ। ਅਸੀਂ ਵਿਹਲੇ ਬਹਿ ਗਏ ਆਪਦਾ, ਭੁੱਖੇ ਮਰ ਗਏ ਤੇ ਆਏ ਮਰ ਗਏ। ਅੱਜ ਹੁਣ ਨੁਕਸਾਨ ਜੋ ਹੋਇਆ, ਫਸਲ ਦਾ ਨੁਕਸਾਨ ਹੋ ਗਿਆ, ਹੋਈ ਦਾ, ਮਰ ਗਏ ਅਸੀਂ, ਤੇ ਹਾੜ੍ਹ 'ਚ ਪਾਣੀ ਛੱਡ ਦੇਣ, ਸਾਨੂੰ ਕੋਈ ਇਤਰਾਜ਼ਗੀ ਨਹੀਂ ਹੈਗੀ। ਠੀਕ ਹੈ ਨਾ? ਹੁਣ ਜੋ ਸਾਨੂੰ ਮਾਰਿਆ ਇਹਨਾਂ ਨੇ।
ਠੀਕ ਹੈ।
ਅਸਲ ਤਾਂ ਸਰਕਾਰ
ਹੁਣ ਜੋ ਮਾਰ ਦਿੱਤਾ ਤੇ ਉਦੋਂ ਮਾਰ ਦਿੰਦੇ ਤੇ ਅਸੀਂ ਨਾ ਬਚਦੇ ਆਪੇ।
ਸਾਡੇ ਬੱਚੇ
ਹਾਂ, ਹੁਣ ਵੀ ਛੱਡ ਦੇਣ, ਹੁਣ ਵੀ ਛੱਡ।